ਨਹੀਂ ਬਾਓ ਹੁਣ ਤੁਸੀਂ ਨਹੀਂ ਚੱਲਿਆ ਕਿਉਂ ਜੀ?
ਆ ਤੁਹਾਡੀ ਮਿਹਨਤ ਨਾਲ
ਤੁਸੀਂ ਆ- ਉਹ ਮਿਲ ਕੇ ਜਾਓ ਉਹਨਾਂ ਨੂੰ।
ਅਸੀਂ ਨਾ ਸਾਡਾ ਮਾਲ ਡੰਗਰ ਆ, ਸਾਡੀ ਮੱਝ ਹੱਥਾਂ ਤੇ ਪਈ ਸੀ।
ਨਹੀਂ ਨਹੀਂ, ਜੇ ਤੁਹਾਡਾ ਮਾਲ ਡੰਗਰਾ ਤੇ ਮਗਰ ਵੇਖ ਕੇ ਆਉਣਾ ਸੀ ਨਾ ਪਹਿਲਾਂ। ਤੁਸੀਂ ਇੱਥੇ ਬਹੁਤ ਸਹੀ ਉਹ ਆ ਰਹੇ ਆ।
ਜੀ ਪਾਉਣਾ ਹੀ ਤਾਂ
ਤੁਸੀਂ ਫਿਰ ਗਲਤ ਹੋ ਗਏ, ਕਾਣ ਹੋ ਗਈ, ਤਾਂ ਨਹੀਂ ਤੁਸੀਂ ਉਹਨਾਂ ਦੀ ਫੇਸ ਕਰ ਰਹੇ।
ਅਸੀਂ ਸਹੀ ਹੋ ਕੇ ਵੀ ਆਵਾਂਗੇ।
ਹਾਂ
ਨੰਬਰ ਤੋਂ ਫੋਨ ਹੈ ਮੇਰਾ,
ਮੇਰੀ ਗੱਲ
ਹਾਂ
ਫੋਨ ਹਰ ਟਾਈਮ ਅਟੈਂਡ ਕਰਨਾ ਹੈ। ਮੈਂ ਤਿੰਨ ਦਿਨਾਂ ਬਾਅਦ ਕਰਾਂ, ਚਾਰ ਦਿਨਾਂ ਬਾਅਦ ਕਰਾਂ,
ਮੇਰੀ ਗੱਲ ਸੁਣ।
ਭੈਣੇ ਮੇਰੀ ਗੱਲ ਸੁਣ ਲਾ, ਹਾਂ ਗੱਲ ਸੁਣ ਇੱਕ ਮਿੰਟ ਮੇਰੀ ਭੈਣ, ਮੈਂ ਚੋਰਾਂ ਵਾਂਗੂ ਨਹੀਂ ਲੈ ਕੇ ਆਇਆ।
ਹਫ਼ਤੇ ਬਾਅਦ ਕਰਾਂ। ਮੇਰਾ ਨਾਂ ਲੈਂਦੀ ਮੈਂ ਮੈਂ ਕੋਲ ਸੀ,
ਉੱਥੇ ਸਰਪੰਚ ਮੌਜੂਦ ਸੀ ਪਿੰਡ ਦਾ, ਪਿੰਡ ਦੇ ਵੀਹ ਪੱਚੀ ਨੌਜਵਾਨ ਮੌਜੂਦ ਸੀਗੇ, ਤੁਸੀਂ ਉੱਥੇ ਕਾਪੀ ਮੌਕੇ ਤੇ ਮੌਜੂਦ ਸੀ।
ਮੈਂ ਮੌਕੇ ਤੇ ਕੋਲ ਹੈਗੀ ਆ। ਅਸੀਂ ਤਾਂ ਇਲਾਜ ਕਰਾਉਣ ਵਾਸਤੇ ਭੇਜਿਆ ਸੀ।
ਫਿਰ ਨਹੀਂ, ਫਿਰ ਤੁਸੀਂ ਕਿੱਦਾਂ ਕਹਿਤਾ ਕਿ ਅਸੀਂ ਚੋਰੀ ਲੈ ਕੇ ਆਏ ਹਾਂ?
ਨਹੀਂ,
ਤੁਸੀਂ ਚੇਤਾ ਨਾ ਤੁਹਾਨੂੰ ਇੱਕ ਦਿਨ ਸਾਡਾ ਸਾਡੇ ਇੱਥੋਂ ਇਹ ਵੀਰ ਰਾਤ ਨੂੰ ਚਲੇ ਗਿਆ ਸੀਗਾ ਤੇ ਤੁਸੀਂ ਮੈਨੂੰ ਕੀ ਕਿਹਾ ਸੀਗਾ ਕਿ ਜਾਂ ਤੇ ਸਾਡਾ ਭਰਾ ਲੱਭ ਕੇ ਦਿਓ, ਨਹੀਂ ਤਾਂ ਮੈਂ ਤੁਹਾਡੇ ਚੋਂ ਕੱਢਣਾ। ਕਿਹਾ ਸੀ ਕਿ ਨਹੀਂ ਕਿਹਾ, ਮੈਨੂੰ ਦੱਸੋ।
ਤੁਹਾਡੀ
ਮੇਰਾ ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਭੈਣ, ਮੇਰੀ ਭੈਣ ਮੇਰੀ ਗੱਲ ਸੁਣ ਲਿਓ। ਉਦੋਂ ਹੀ ਰਾਤ ਨੂੰ ਮੇਰਾ ਐਕਸੀਡੈਂਟ ਹੋਇਆ ਸੀ ਜਿੱਦਣ ਤੁਹਾਡੇ ਭਰਾ ਨੂੰ ਮੈਂ ਲੈ ਕੇ ਆ ਰਿਹਾ ਸੀਗਾ। ਹਜੇ ਤੱਕ ਸਾਡੀ ਗੱਡੀ ਨਹੀਂ ਮਿਲੀ। ਠੀਕ ਹੈ ਜੀ, ਇਹ ਵੀ ਇਕੱਲਾ ਕਰਾ ਵਾ, ਮੈਂ ਵੀ ਇਕੱਲਾ ਕਰਾ ਵਾ। ਤੁਸੀਂ ਇੱਕ ਵਾਰੀ ਹਾਲ ਪੁੱਛਿਆ ਕਿ ਵੀਰੇ ਕਿੱਦਾਂ ਤੁਸੀਂ ਬਚੇ ਜੇ, ਤੁਸੀਂ ਠੀਕ ਜੇ, ਸੱਟਾਂ ਪਿੱਟਾਂ ਤੇ ਨਹੀਂ ਲੱਗੀਆਂ?
ਵੀਰ ਜੀ, ਅਸੀਂ ਫੋਨ ਕੀਤੇ ਤੁਹਾਡੇ ਫੋਨ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੋਂ ਆਪਾਂ ਤਿੰਨ ਮਹੀਨੇ ਪਹਿਲਾਂ ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਅ, ਇੱਕ ਭਗਤ ਨੂੰ ਲੈ ਕੇ ਆਏ ਸੀਗੇ ਪਿੰਡ ਜੰਡਵਾਲਾ, ਜ਼ਿਲ੍ਹਾ ਫਾਜ਼ਿਲਕੇ ਤੋਂ। ਅ, ਉਸ ਦਿਨ ਆਪਣੀ ਗੱਡੀ ਦਾ ਆਉਂਦੇ ਵਕਤ ਅ, ਖਾਈ ਫੇਮੇ ਕੀ ਲਾਗੇ ਐਕਸੀਡੈਂਟ ਵੀ ਹੋ ਗਿਆ ਸੀਗਾ। ਤੁਸੀਂ ਉਹ ਵੀਡੀਓ ਵੇਖੀ ਕਿ ਗੱਡੀ ਕਾਫੀ ਨੁਕਸਾਨੀ ਗਈ ਸੀਗੀ। ਤੇ ਅੱਜ ਇਹ ਭੈਣਾਂ ਆਈਆਂ ਵਾ ਉਸ ਵੀਰ ਨੂੰ ਮਿਲਣ। ਉਸ ਵੀਰ ਦਾ ਨਾਂ ਕਾਕਾ ਸੀਗਾ, ਉਹਨੂੰ ਮਿਲਣ ਆਈਆਂ ਵਾ। ਜਾਂ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕੀ ਲੱਗਦੀਆਂ ਉਹਨਾਂ ਦੀਆਂ। ਤੇ ਹਾਂਜੀ ਭੈਣੇ, ਕੀ ਲੱਗਦੇ ਤੁਸੀਂ ਉਹਨਾਂ ਦੇ?
ਵੀਰੇ ਭੈਣ ਹੈਗੇ ਆ।
ਅੱਛਾ, ਭੈਣ ਹੈਗੀ ਹੈ।
ਹਾਂਜੀ, ਅਸੀਂ ਜੰਡ ਵਾਲੇ ਮੀਰਾ ਸਾਂਗਲਾ।
ਤੁਸੀਂ ਕਿੱਥੇ ਰਹਿੰਦੇ? ਮਤਲਬ ਕਿ ਤੁਸੀਂ ਵੀ ਜੰਡ ਵਾਲੇ ਹੀ ਰਹਿੰਦੇ ਜੀ?
ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ ਭੈਣ ਕਿੱਥੇ ਰਹਿੰਦੇ?
ਅਸੀਂ ਵੀਰੇ ਕੋਠਾ ਪੱਕੀ ਰਾਜਸਥਾਨ।
ਅੱਛਾ, ਰਾਜਸਥਾਨ ਰਹਿੰਦੇ ਜੀ। ਤੇ ਭੈਣੇ ਅ, ਤੁਸੀਂ ਕੱਲ੍ਹ ਆਈਆਂ ਇੱਥੇ ਆਪਣੇ ਕੋਲ ਆਸ਼ਰਮ ਦੇ ਵਿੱਚ ਆਈਆਂ ਹਨਾ, ਚਲੋ ਧੰਨਵਾਦ ਤੁਹਾਡੇ ਜੀ ਆਇਆਂ ਨੂੰ।
ਹਾਂ।
ਪਰ ਤੁਸੀਂ ਕੋਈ ਫੋਨ ਲਾ ਕੇ ਤੇ ਨਹੀਂ ਨਾ ਆਈਆਂ
ਕੱਲ ਨਹੀਂ ਲਾ ਕੇ ਆਈਆਂ।
ਹਨਾ? ਕੱਲ੍ਹ ਨਹੀਂ ਲਾ ਕੇ ਆਈਆਂ।
ਹਾਂ, ਪਹਿਲਾਂ ਲਾ ਕੇ ਆਉਂਦੇ ਰਹੇ।
ਤੇ ਇੱਕ ਬੇਨਤੀ ਆ ਮੇਰੇ ਭੈਣਾਂ, ਗੁੱਸਾ ਨਾ ਕਰਿਓ, ਤੁਸੀਂ ਕੱਲ੍ਹ ਫੋਨ ਲਾ ਕੇ ਨਹੀਂ ਆਈਆਂ।
ਠੀਕ।
ਕੱਲ੍ਹ ਸੀਗੀ ਅਠਾਈ ਅਪ੍ਰੈਲ ਤੇ ਕੱਲ੍ਹ ਨੂੰ ਅਸੀਂ ਪਿੰਡ ਅ, ਇੱਥੇ ਅੱਲੋਵਾਲ ਪਿੰਡ ਵਾ ਖਡੂਰ ਸਾਹਿਬ ਲਾਗੇ ਤਰਨਤਾਰਨ ਜ਼ਿਲ੍ਹੇ, ਉੱਥੇ ਵਿਆਹ ਕਰ ਰਹੇ ਸੀ ਕਿਸੇ ਭੈਣ ਦਾ। ਅਸੀਂ ਰਾਤ ਦਸ ਵਜੇ ਆਏ ਹਾਂ।
ਠੀਕ।
ਤੁਸੀਂ ਕੱਲ੍ਹ ਇੱਥੇ ਆਸ਼ਰਮ 'ਚ ਆਏ, ਚਲੋ ਤੁਹਾਡਾ ਧੰਨਵਾਦ, ਪਰ ਤੁਸੀਂ ਇੱਥੇ ਆਣ ਕੇ ਤੇ ਇਹਨਾਂ ਨੂੰ ਬੁਰਾ ਭਲਾ ਕਹਿਣ ਲੱਗ ਪਏ।
ਨਹੀਂ, ਬੁਰਾ ਭਲਾ ਨਹੀਂ।
ਨਹੀਂ ਵੀਰੇ,
ਭੈਣੇ ਮੇਰੇ ਤੋਂ ਰਿਕਾਰਡਿੰਗਾਂ ਹੈਗੀਆਂ, ਤੁਸੀਂ ਕਿਹਾ ਕਿ ਉਹਨੂੰ ਵੀਰ ਨੂੰ ਕਿਹਾ ਹੁਣੇ ਆਵੇ, ਹੁਣੇ ਆਵੇ, ਅਸੀਂ ਲੈਣ ਆਈਆਂ।
ਨਹੀਂ ਨਹੀਂ, ਐ ਨਹੀਂ ਕਿਹਾ। ਮੈਂ ਕਿਹਾ ਵੀਰ
ਹਾਂ
ਅਸੀਂ ਵੇਟ ਕਰ ਲਵਾਂ।
ਟਾਈਮ ਲੈ, ਵੇਟ ਕਰ ਲਵਾਂਗੇ ਅਸੀਂ ਇੰਝ ਗੱਲ।
ਅਸੀਂ ਰਾਤ ਰਹਿ
ਹਾਂ, ਚਲੋ ਦਸ ਵਜੇ ਮੈਂ ਅਸੀਂ ਰਾਤ ਆਏ ਹਾਂ।
ਹਾਂਜੀ ਹਾਂਜੀ।
ਮੇਰਾ ਆਪਣਾ ਪਰਿਵਾਰ ਵੀ ਆ, ਮੈਂ ਮੇਰੀ ਆਪਣੀ ਫੈਮਿਲੀ ਵੀ ਆ। ਦਿਨੇ ਨੌ ਵਜੇ ਤੁਸੀਂ ਇਹਨਾਂ ਨੂੰ ਬੋਲਣ ਲੱਗ ਪਏ ਆ, ਤੁਸੀਂ ਸਾਡਾ ਭਰਾ ਨਹੀਂ ਸਾਨੂੰ ਦਿੰਦੇ। ਸਾ- ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭੈਣੇ।
ਅਸੀਂ ਸਰਪੰਚ ਨਾਲ ਬੋਲਦੇ ਪਏ, ਅਸੀਂ ਸਰਪੰਚ ਨਾਲ ਫੋਨ ਤੇ ਬੋਲਦੇ ਪਏ ਸੀ, ਅਸੀਂ ਤੁਹਾਡੇ ਨਾਲ ਨਹੀਂ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਸਾਡੇ ਬੰਦਿਆਂ ਨੂੰ, ਵੀਰ ਜੀ ਤੁਹਾਨੂੰ ਕੀ ਕਿਹਾ ਸੀ ਇਹਨਾਂ ਭੈਣਾਂ ਨੇ? ਇੱਥੇ ਬੈਠੇ ਹੋ, ਤੁਹਾਨੂੰ ਕੀ ਕਹਿੰਦੀਆਂ ਸੀ ਇਹ ਭੈਣਾਂ?
ਇਹਦੀਆਂ ਖੜਨਾ ਉਹਨੂੰ ਵੀਰ ਨੂੰ ਅਸੀਂ ਫੋਨ ਬੜੇ ਲਾਏ ਤੇ ਫੋਨ ਨਹੀਂ ਚੱਕਿਆ ਜੀ। ਆਂਦੀਆਂ ਸਾਡਾ ਫੋਨ ਨਹੀਂ ਚੱਕਿਆ ਕਿਸੇ ਨੇ।
ਭੈਣੇ ਜਦ ਹੂੰ ਭੈਣੇ, ਜਦੋਂ ਤੁਸੀਂ ਅੱਜ ਫੋਨ ਲਾਓਗੀਆਂ ਹੈ ਨਾ, ਤੇ ਤੁਹਾਨੂੰ ਪਤਾ ਉਦੋਂ ਅਸੀਂ ਵਿਆਹ ਕਰ ਰਹੇ ਹਾਂ, ਆਉਣ ਲੱਗਿਆ ਤਾਂ ਨਹੀਂ ਨਾ ਤੁਸੀਂ ਕੋਈ ਦੱਸਿਆ।
ਨਹੀਂ
ਤੁਸੀਂ ਕਹਿੰਦੇ ਅਸੀਂ ਖੜਨਾ ਵਾ, ਮੇਰੀ ਗੱਲ ਸੁਣ ਲਓ, ਤੁਸੀਂ ਕਹਿੰਦੇ ਅਸੀਂ ਖੜਨਾ ਵਾ। ਜਦੋਂ ਉਸ ਵੀਰ ਨੂੰ ਅਸੀਂ ਲੈ ਕੇ ਆਏ ਹਾਂ, ਉੱਥੇ ਪਿੰਡ ਦੀ ਪੰਚਾਇਤ ਵੀ ਮੌ- ਅਹ ਮੌਜੂਦ ਸੀਗੀ, ਠੀਕ ਹੈ ਜੀ, ਤੇ ਉਹਨਾਂ ਨੇ ਪੰਚਾਇਤ ਨੇ ਮਤਾ ਪਾ ਕੇ ਐਫੀਡੈਵਿਟ ਲਿਖ ਕੇ, ਠੀਕ ਹੈ ਜੀ, ਇਹਦੇ ਸਹੁਰੇ ਪਰਿਵਾਰ ਦੇ ਵੀ ਸਾਈਨ ਕਰਕੇ ਫਿਰ ਮੇਰੇ ਕੋਲੇ ਛੱਡ ਕੇ ਗਏ ਆ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਹਦੇ ਘਰ ਦੀ? ਹਾਂਜੀ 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 ਹਾਂਜੀ।
ਤੁਸੀਂ ਅੱਜ ਕਹਿੰਦੇ ਕਿ ਉਹ ਵੀਰ ਸਾਨੂੰ ਦੇ ਦਿਓ, ਸਹੁਰੇ ਪਰਿਵਾਰ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਆ ਕਿ ਜਿੰਨਾ ਚਿਰ ਅਸੀਂ ਨਹੀਂ ਆਉਂਦੇ ਓਨਾ ਚਿਰ ਇਹ ਵੀਰ ਨਹੀਂ ਦੇਣਾ।
ਆਈਆਂ ਸੀ ਭੈਣੇ, ਆਈਆਂ ਸੀ ਤੇ ਐਤਕੀ ਕੀ ਕਰੀਏ, ਇੱਕ ਭੇਜ ਨਾਲ ਕਿ ਰਹਿੰਦੀ ਏ?
ਹੈਲੋ,
ਹੈਲੋ।
ਹਾਂ ਅਭੀ ਬੋਲਦਾ ਜੀ?
ਹਾਂਜੀ।
ਅਭੀ ਮੈਂ ਸੰਸਥਾ ਵਾਲਾ ਵੀਰ ਬੋਲਦਾ ਵਾਂ।
ਅੱਛਾ, ਹਾਂਜੀ ਬਾਬਾ ਜੀ।
ਯਾਰ ਹ- ਕਿਉਂ ਹਟਦੇ ਕਿਉਂ ਨਹੀਂ ਜੀ ਯਾਰ ਤੁਸੀਂ ਹੁਣ?
ਬਾਬਾ ਜੀ, ਆਪਾਂ ਕੁੱਖ ਨਹੀਂ ਗਿਆ ਜੀ।
ਆ ਤੁਸੀਂ ਉਹ ਮੁੰਡੇ ਦਾ ਪਿੱਛਾ ਕੀਤਾ ਜੀ?
ਜਿੱਥੇ ਮਰਜ਼ੀ ਸਹੁੰ ਖਵਾ ਦਿਓ।
ਓਕੇ।
ਜੇ ਜੇ ਇਹਨਾਂ ਦਾ ਪਿੱਛਾ ਕੀਤਾ ਹੋਵੇ ਸਾਡੀ ਇਹਨਾਂ ਨਾਲ।
ਅੱਛਾ, ਤੇ ਤੁਸੀਂ ਭੈਣੇ ਸਾਡੇ ਨਾਲ ਲੜਨ ਡਈਆਂ ਜੇ ਤੁਸੀਂ ਵੀ ਸਾਡਾ ਭਰਾ
ਵੀਰੇ, ਸਾਨੂੰ
ਅਸੀਂ ਵੀਰੇ ਜੀ ਕੋਈ ਨਹੀਂ ਲੜੇ।
ਨਹੀਂ ਦਿੰਦੇ।
ਸਹੁਰੇ ਪਰਿਵਾਰ ਦਾ ਕੋਈ ਜ਼ਿੰਮੇਵਾਰ ਨਹੀਂ,
ਅਸੀਂ ਅੱਜ ਨਾ ਅੱਜ ਜ਼ਿੰਮੇ ਲਈਏ, ਨਾ ਕੱਲ੍ਹ ਲਈਏ, ਨਾ ਹੀ ਅਸੀਂ ਲੈਣੀ।
ਨਾ ਅਸੀਂ ਜ਼ਿੰਮੇਵਾਰੀ ਲੈਣੀ।
ਭੈਣੇ ਉਹ ਵਿਆਹਿਆ ਵਾ, ਉਹਦੇ ਨਾਲ ਵਿਆਹਿਆ ਵਾ, ਠੀਕ ਹੈ ਜੀ।
ਵਿਆਹਿਆ ਜੀ ਸਦਕੇ ਵਿਆਹਿਆ।
ਵਿਆਹਿਆ ਜ਼ਰੂਰ ਹੈ।
ਜਿੰਨਾ ਤੁਸੀਂ ਉਹਦੇ ਹੱਕਦਾਰ ਜੇ ਨਾ ਭੈਣਾ, ਓਨੀਆਂ ਉਹਦੀ ਵਾਈਫ, ਉਹਦੇ ਬੱਚੇ ਉਹਨੇ ਉਹ ਵੀ ਹੱਕਦਾਰ ਨੇ।
ਹਾਂ, ਸਾਨੂੰ ਵੀਰੇ ਉਦੋਂ ਕਹਿ ਦਿੰਦੇ ਜਦੋਂ ਲੈਣ ਤੁਸੀਂ ਗਏ ਸੀ ਨਾ।
ਉਹਨਾਂ ਦੇ ਹੱਕ ਬਾਰੇ ਤਾਂ ਲੈਣਾ ਗਏ ਸੀ ਤੁਸੀਂ ਵੀ ਉਹ ਹੱਕਦਾਰ ਹੈ, ਤੁਸੀਂ ਉਹਦੇ ਚ ਸਹਿਮਤ ਜੇ ਕਿ ਨਹੀਂ, ਤੇ ਸਾਡੇ ਕੋਲ ਸਹਿਮਤੀ ਪੁੱਛਦੇ, ਅਸੀਂ ਤੁਹਾਨੂੰ ਤੁਰੰਤ ਜਵਾਬ ਦੇਣਾ ਸੀ ਉਸ ਟਾਈਮ।
ਹਾਂਜੀ।
ਮੈਂ ਭੈਣ ਨੂੰ ਲੜਦੀ ਰਿਹਾ ਵੀ ਰਾਤ
ਕਿੱਦਾਂ ਕਿੱਦਾਂ ਕਿੱਦਾਂ?
ਤੁਸੀਂ ਸਹਿਮਤੀ ਪੁੱਛਦੇ ਵੀ ਤੁਹਾਡੀ ਉਹਨਾਂ ਦੀ ਸਹਿਮਤੀ ਨਾਲ ਅਸੀਂ ਲਿਜਾ ਰਹੇ ਹਾਂ, ਤੁਹਾਡੀ ਇਕੱਲੀ ਸਹਿਮਤੀ ਨਾਲ ਨਹੀਂ ਲਿਜਾ ਰਹੇ।
ਭੈਣੇ ਸਾਰਿਆਂ ਦੀ ਸਹਿਮਤੀ ਸੀਗੀ ਉੱਥੇ, ਸਾਰਿਆਂ ਦੀ
ਮੈਂ ਮੈਂ
ਨਹੀਂ ਜੀ,
ਸਹਿਮਤੀ, ਠੀਕ ਹੈ ਜੀ।
ਭੈਣ ਨੂੰ ਫੋਨ ਲਾਇਆ ਸੀ ਰਾਤ ਨੂੰ।
ਮੈਂ ਲੈਟਰ ਪੈਡ ਤੇ ਸਾਈਨ ਦਿਖਾ ਦੂੰ ਉਹਨਾਂ ਦੇ ਸਾਰਿਆਂ ਦੇ, ਠੀਕ ਹੈ ਜੀ।
ਨਹੀਂ ਨਹੀਂ ਵੀਰੇ,
ਹਾਂ,
ਮੌਕੇ ਤੇ ਭਾਬੀ ਦਾ ਸਾਨੂੰ ਕਿਸੇ ਨੇ ਦੱਸਿਆ, ਨਾ ਹੀ ਅੱਜ ਦੱਸਿਆ ਸਾਨੂੰ।
ਮੈਂ ਜਦੋਂ ਫੋਨ ਲਾਇਆ ਸੀ ਨਾ ਵੀ ਰਾਤ ਨੂੰ।
ਜਿੰਦੀ ਸਹੁੰ ਕਹਿ ਦੋ, ਕਿੰਦੀ ਕਸਮ ਕਹਿ ਦੋ, ਜਿੰਦੀ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ।
ਨਹੀਂ ਲੜਨਾ ਆਪਾਂ ਠੀਕ ਆ, ਪਿਆਰ ਨਾਲ ਗੱਲ।
ਉਹਦਾ ਤਲਾਕ ਹੋਇਆ ਵੀਰ ਦਾ?
ਤਲਾਕ ਨਹੀਂ ਹੋਇਆ।
ਨਹੀਂ ਨਾ ਹੋਇਆ?
ਉਹ ਛੱਡ ਕੇ ਚਲੀ ਗਈ ਸੀ,
ਉਹਨਾਂ ਨੇ ਛੱਡ ਕੇ ਚਲੀ ਗਈ ਸੀ ਜਦੋਂ ਕੁਛ ਨਹੀਂ
ਭਾਵੇਂ ਭੈਣੇ ਤਲਾਕ ਨਹੀਂ ਹੋਇਆ, ਠੀਕ ਹੈ ਜੀ, ਤੇ ਰੱਖਿਆ ਤੇ ਰੱਖਿਆ ਤੇ ਭੈਣੇ ਉਹਨੂੰ ਕਿਸੇ ਨੇ ਵੀ ਨਹੀਂ, ਤੁਸੀਂ ਵੀ ਨਹੀਂ ਫਿਰ ਰੱਖਿਆ।
ਛੱਡ ਕੇ ਚਲੀ ਗਈ ਸੀ ਵੱਢ ਟੋਕ ਕੇ। ਨਹੀਂ ਰੱਖਿਆ ਉਦੋਂ, ਇਹਦੇ ਘਰੇ ਜਾਂਦਾ ਸੀ, ਰੋਟੀ ਖਾ ਕੇ ਆ ਜਾਂਦਾ ਸੀ।
ਹਾਂ, ਉਹੀ ਹੈ ਨਾ, ਜੇਕਰ ਉਹ ਨਿੱਕੇ ਨਿੱਕੇ ਬੱਚੇ ਆ, ਮੈਨੂੰ ਪੰਚਾਇਤ ਨੇ ਵੀ ਕਿਹਾ ਸੀਗਾ ਕਿ ਇਹ ਬੱਚਿਆਂ ਨੂੰ ਇੱਕ ਦੋ ਵਾਰੀ ਕੁੱਟਣ ਪਿਆ, ਮਾਰਨ ਪਿਆ।
ਰੋਟੀ ਜਾਂਦਾ ਸੀ ਖਾ, ਉਹ ਕਹਿੰਦਾ ਸੀ
ਮੇਰੀ ਗੱਲ ਸੁਣ ਲਓ, ਤੁਸੀਂ ਵੀ ਉੱਥੇ ਹੀ ਕਿਹਾ ਸੀਗਾ, ਤੁਸੀਂ ਮੈਨੂੰ ਮਿਲੇ ਸੀ ਨਾ ਉੱਥੇ, ਤੁਸੀਂ ਵੀ ਕਿਹਾ।
ਇਹ ਹੀ ਮਿਲੇ ਆ।
ਮੈਂ ਮਿਲੀ ਸੀ, ਮੈਂ ਕਿਹਾ ਉਹ ਲੜਾ ਉਹਨੇ ਰੋਕਿਆ, ਉਹ ਚੱਲ ਲੜਾਈ ਹੋ ਗਈ, ਉਹਨਾਂ ਕੋਲ ਸੱਟਾਂ ਲੱਗ ਗਿਆ, ਉਹਨੂੰ ਸੱਟਾਂ ਲੱਗੀਆਂ ਨਹੀਂ, ਸੱਟਾਂ ਦੀ ਵੱਡਿਆਂ ਦੀ ਵੀਡੀਓ ਵੀ ਹੈਗੀ ਸਾਡੇ।
ਹਾਂ। ਹੂੰ
ਐ ਮੈਂ ਉਹਨੂੰ ਐਡਮਿਟ ਕਰਾਇਆ, ਐਡਮਿਟ ਵੀ ਮੇਰੇ ਕੋਲ ਉਹ ਮੈਂ ਕਰਵਾਇਆ, ਮੈਂ ਚੱਕ ਕੇ ਵੀ ਲੈ ਗਈ, ਇਹ ਛੱਡ ਕੇ ਆ ਗਏ, ਇਹ ਆ ਗਏ।
ਭੈਣੇ ਪ- ਭੈਣੇ ਗੱਲ ਪਤਾ ਕੀ ਆ, ਉਦੋਂ ਤੁਹਾਡੀ ਆਪਣੀ ਵੀ ਜ਼ਬਾਨੀ ਸੀ, ਪੰਚਾਇਤ ਜੀ ਦੀ ਵੀ ਜ਼ਬਾਨੀ ਸੀ ਕਿ ਇਹ ਆਪਣੇ ਬੱਚਿਆਂ ਨੂੰ ਕੁੱਟਦਾ ਮਾਰਦਾ ਸੀਗਾ। ਬੱ- ਚਲੋ ਇਹ ਦਿਮਾਗੀ ਸਹੀ ਨਹੀਂ ਆ, ਇਹਦਾ ਕਸੂਰ ਨਹੀਂ ਆ, ਹਨਾ, ਇਹ ਆਪਣੇ ਬੱਚਿਆਂ ਨੂੰ ਕੁੱਟਦਾ ਮਾਰਦਾ ਸੀਗਾ ਤੇ
ਸੁੱਤੇ ਪਏ ਸੀ ਉਦੋਂ ਇਹਨੇ ਕੁੱਟਤਾ ਸੀ ਉਹਨਾਂ ਨੂੰ।
ਅੱਛਾ, ਆਪਣੀ ਫੈਮਿਲੀ ਨੂੰ ਹੁਣ ਇੱਥੇ?
ਫੈਮਿਲੀ ਨੂੰ, ਹਾਂ, ਬੱਚਿਆਂ ਬੁੱਚਿਆਂ ਦੇ ਸਿਰ ਪਾੜ ਗਏ ਸੀ।
ਸਿਰ ਪਾੜ ਗਿਆ ਸੀ।
ਅੱਛਾ ਅੱਛਾ।
ਫਿਰ ਉਹ ਇਲਾਜ ਲੂਜ ਉਹਨਾਂ ਦਾ ਕਰਾਇਆ, ਉਹ ਬੱਚੇ ਵਿਚਾਰੇ ਡਰਦੇ ਫਿਰ ਇੱਥੋਂ ਚਲੇ ਗਏ।
ਤੇ ਇਹਦੀ ਵਾਈਫ ਇਹਨੂੰ ਛੱਡ ਕੇ ਇਸ ਕਰਕੇ ਚਲੇ ਗਈ ਕਿ ਉੱਥੇ ਸੇਫ ਨਹੀਂ ਸੀਗੀ, ਇਹ ਤੁਹਾਡੀ ਜ਼ੁਬਾਨੀ ਵੀ ਆ, ਉਦੋਂ ਮੈਂ ਵੀਡੀਓ ਵੀ ਬਣਾਈ ਸੀਗੀ, ਠੀਕ ਹੈ ਜੀ। ਮੇਰੀ ਗੱਲ ਸੁਣੋ ਹੁਣ ਹੁਣ ਚਲੋ ਇਹ ਤੁਹਾਡਾ ਆਪਸੀ ਲਫੜ ਵਾ, ਠੀਕ ਆ, ਉਹ ਪਰਿਵਾਰ ਨੂੰ ਮੈਂ ਸੱਦਿਆ ਵਾ ਇੱਥੇ, ਉਹ ਇੱਥੇ ਆ ਰਹੇ ਆ, ਪਰ ਤੁਸੀਂ ਆਪਸੀ ਚ ਲਫੜ ਦਾ ਕਰਕੇ ਸਾਨੂੰ ਵਿੱਚ ਕਿਉਂ ਘੜੀਸ ਰਹੇ ਜੀ?
ਨਹੀਂ ਅਸੀਂ ਉਹ ਆਣਗੇ ਨਾ ਉਹ ਵੇਖ ਲਓ ਆਪਣੇ ਉਹ।
ਸਾਨੂੰ ਕਿਉਂ ਮਾੜਾ ਚੰਗਾ ਬੋਲ ਰਹੇ ਵੀ ਸਾਡਾ ਭਰਾ ਹੁਣੇ ਸਾਨੂੰ ਦਿਓ? ਭੈਣੇ, ਜੇ ਮੈਂ ਤੁਹਾਡਾ ਭਰਾ ਤੁਹਾਨੂੰ ਹੁਣੇ ਦੇ ਦੇਣਾ ਵਾ, ਉਹਨਾਂ ਨੇ ਵੀ ਲੈਟਰ ਪੈਡ ਤੇ ਮੇਰੇ ਤੋਂ ਸਾਈਨ ਕਰਾਏ ਆ, ਬਾਈ ਕੱਲ੍ਹ ਨੂੰ ਉਹ ਦਾਅਵਾ ਠੋਕ ਦੇਣ ਕਿ ਇਹਨਾਂ ਨੇ ਉਹਨਾਂ ਤੋਂ ਪੈਸੇ ਲੈ ਲਏ ਆ ਜਾਂ ਕਿਤੇ ਸਾਡਾ ਭਰਾ ਘੱਲ ਦਿੱਤਾ। ਤੁਸੀਂ ਚੇਤਾ ਨਾ ਤੁਹਾਨੂੰ, ਇੱਕ ਦਿਨ ਸਾਡਾ ਸਾਡੇ ਇੱਥੋਂ ਇਹ ਵੀਰ ਰਾਤ ਨੂੰ ਚਲੇ ਗਿਆ ਸੀਗਾ ਤੇ ਤੁਸੀਂ ਮੈਨੂੰ ਕੀ ਕਿਹਾ ਸੀਗਾ ਕਿ ਜਾਂ ਤੇ ਸਾਡਾ ਭਰਾ ਲੱਭ ਕੇ ਦਿਓ, ਨਹੀਂ ਤਾਂ ਮੈਂ ਤੁਹਾਡੇ ਚੋਂ ਕੱਢਣਾ। ਕਿਹਾ ਸੀ ਕਿ ਨਹੀਂ ਕਿਹਾ, ਮੈਨੂੰ ਦੱਸੋ।
ਤੁਹਾਡੀ ਜ਼ਿੰਮੇਵਾਰੀ ਕਹੀ ਮੈਂ, ਤੁਹਾਡੀ ਜ਼ਿੰਮੇਵਾਰੀ ਵੀਰੇ, ਤੁਸੀਂ ਜ਼ਿੰਮੇਵਾਰੀ ਨਾਲ ਤੁਸੀਂ ਲੈ ਗਏ ਜੇ, ਤੁਸੀਂ ਜ਼ਿੰਮੇਵਾਰੀ ਤੁਸੀਂ ਦੇਣੀ ਹੈ, ਤੁਸੀਂ ਤੁਹਾਡੀ ਜ਼ਿੰਮੇਵਾਰੀ ਹੈ।
ਹਾਂ ਹਾਂ, ਤੁਸੀਂ ਹਾਂ ਤੁਹਾਡੀ ਜ਼ਿੰਮ- ਮੇਰੀ ਗੱਲ ਸੁਣੋ, ਸਾਡੀ ਜ਼ਿੰਮੇਵਾਰੀ ਆ।
ਅਸੀਂ ਤੁਹਾਡੀ ਜ਼ਿੰਮੇਵਾਰੀ, ਤੁਹਾਡੀ ਜ਼ਿੰਮੇਵਾਰੀ
ਅਸੀਂ ਤੁਹਾਡੇ ਕੋਲੋਂ ਕੋਈ ਫੀਸ ਤੇ ਨਹੀਂ ਲਈ, ਕੋਈ ਤੁਹਾਡੇ ਤੋਂ ਪੈਸਾ ਤੇ ਨਹੀਂ ਲਿਆ।
ਨਹੀਂ, ਅਸੀਂ ਨਹੀਂ ਦਿੱਤੀ, ਨਹੀਂ ਅਸੀਂ ਦਿੱਤੀ।
ਤੁਸੀਂ ਇੱਕ ਵਾਰੀ ਵੀ ਫੋਨ ਲਾ ਕੇ ਮੇਰਾ ਹਾਲ ਪੁੱਛਿਆ ਜਿੱਦਣ ਉਦਣ ਦੀ ਰਾਤ ਨੂੰ ਮੇਰਾ, ਮੇਰੀ ਗੱਲ ਸੁ- ਇੱਕ ਮਿੰਟ, ਮੇਰੀ ਭੈਣ, ਮੇਰੀ ਭੈਣ, ਮੇਰੀ ਗੱਲ ਸੁਣ ਲਿਓ। ਉਦਣ ਹੀ ਰਾਤ ਨੂੰ ਮੇਰਾ ਐਕਸੀਡੈਂਟ ਹੋਇਆ ਸੀ ਜਿੱਦਣ ਤੁਹਾਡੇ ਭਰਾ ਨੂੰ ਮੈਂ ਲੈ ਕੇ ਆ ਰਿਹਾ ਸੀਗਾ। ਹਜੇ ਤੱਕ ਸਾਡੀ ਗੱਡੀ ਨਹੀਂ ਮਿਲੀ, ਠੀਕ ਹੈ ਜੀ। ਇਹ ਵੀ ਇਕੱਲਾ ਕਰਾ ਵਾ, ਮੈਂ ਵੀ ਇਕੱਲਾ ਕਰਾ ਵਾ। ਤੁਸੀਂ ਇੱਕ ਵਾਰੀ ਵੀ ਹਾਲ ਪੁੱਛਿਆ ਕਿ ਵੀਰੇ ਕਿੱਦਾਂ ਤੁਸੀਂ ਬਚੇ ਜੇ, ਤੁਸੀਂ ਠੀਕ ਜੇ, ਸੱਟਾਂ ਪਿੱਟਾਂ ਤੇ ਨਹੀਂ ਲੱਗੀਆਂ?
ਵੀਰ ਜੀ, ਅਸੀਂ ਫੋਨ ਕੀਤੇ, ਤੁਹਾਡੇ ਫੋਨ ਨਹੀਂ ਚੁੱਕੇ।
ਤੁਹਾਡਾ ਨੰਬਰ ਜਿਹੜਾ ਸੇਵ ਆ ਮੇਰੇ ਕੋਲ, ਮੇ- ਮੇਰੇ ਕੋਲ ਨੰਬਰ ਹੈਗਾ ਤੁਹਾਡਾ ਉਹ ਜਿਹੜਾ ਸੇਵ ਆ।
ਉਹ ਆਏ, ਮੈਂ ਆਪਦੇ ਨੰਬਰ ਤੇ ਵੀਰ ਜੀ ਛਿੰਦੇ ਨਾਲ ਵੀ ਗੱਲ ਹੋਈ,
ਹਾਂ
ਵੀਰੇ ਮੈਂ ਵੀ ਫੋਨ ਤੈਨੂੰ ਕੀਤਾ ਸੀ।
ਛਿੰਦੇ ਨੇ ਮੈਨੂੰ ਇਹ ਗੱਲ ਕਹੀ, ਮੈਂ ਘਬਰਾਉਣ ਦੀ ਕੋਈ ਲੋੜ ਨਹੀਂ, ਵੀਰ ਦਾ ਐਕਸੀਡੈਂਟ ਹੋਇਆ ਪਰ ਬਚ ਗਿਆ।
ਹਾਂ, ਕਿਹੜਾ ਛਿੰਦਾ? ਕੌਣ ਛਿੰਦਾ? ਕੌਣ?
ਛਿੰਦਾ ਸਰਪੰਚ ਸਾਡਾ।
ਸਰਪੰਚ ਨਾਲ ਗੱਲ ਕੀਤੀ ਹੈ ਨਾ, ਸਰਪੰਚ ਨੂੰ ਨੰਬਰ ਲੈ ਕੇ ਤੁਹਾ- ਤੁਹਾਡਾ ਨੰਬਰ ਮੇਰੇ ਕੋਲ ਪਹਿਲੇ ਦਿਨ ਤੋਂ ਹੀ ਆ।
ਹਾਂਜੀ, ਮੈਂ ਮੈਂ ਪਹਿਲੇ ਦਿਨ ਤੋਂ ਨੰਬਰ ਤੇ ਫੋਨ ਵੀ ਕੀਤਾ, ਫੋਨ ਕੀਤਾ ਵੀਰੇ।
ਤੁਸੀਂ ਠੀਕ ਆ? ਹਾਂ, ਤੁਸੀਂ ਕਿੰਨੀ ਵਾਰੀ ਬਾਅਦ ਚ ਫੋਨ ਨੂੰ ਵੀ ਲਾਇਆ ਮੈਨੂੰ, ਪਰ ਤੁਸੀਂ ਇੱਕ ਵਾਰੀ ਵੀ ਅੱਜ ਤੁਸੀਂ ਇਹ ਕਹਿਤਾ ਕਿ ਸਾਡਾ ਭਰਾ ਅਸੀਂ ਤੁਹਾਡੇ ਚੋਂ ਕੱਢਣਾ ਜੇ ਕਿਤੇ ਗਵਾਚ ਗਿਆ ਤੇ, ਪਰ ਇੱਕ ਵਾਰੀ ਵੀ ਤੁਸੀਂ ਫ- ਫੋਨ ਲਾ ਕੇ ਪੁੱਛਿਆ ਕਿ ਪੁੱਤ ਤੁਸੀਂ ਬਚੇ ਜੇ ਹੈਗੇ ਜੇ?
ਵੀਰੇ
ਵੀਰੇ ਅਸੀਂ ਤੈਨੂੰ
ਮੈਂ
ਪੁੱਛਿਆ, ਅਸੀਂ ਤਾਂ ਸਿਆਪ
ਪੁੱਛਣ ਖੁਦ
ਰਾਤ ਦੋ ਵਜੇ ਭੈਣੇ, ਮੇਰਾ ਦੋ ਵਜੇ ਐਕਸੀਡੈਂਟ ਹੋਇਆ ਰਾਤ।
ਅਸੀਂ ਤਾਂ
ਵੀਰੇ ਅਸੀਂ ਉਸ ਤੋਂ ਬਾਅਦ ਖੁਦ ਤਾਂ ਆਏ ਆ ਇੱਥੇ, ਪਤਾ ਲੈਣ ਹੀ
ਹੂੰ
ਖੁਦ ਤਾਂ ਆਏ ਆ, ਪਤਾ ਲੈਣ ਹੀ ਆਏ ਆ।
ਆਏ ਆ।
ਬਾ ਉਹ ਤੁਸੀਂ ਭਰਾ ਨੂੰ ਮਿਲਣਾ ਹੈ ਡੇਢ ਦੋ ਮਹੀਨੇ, ਡੇਢ ਦੋ ਹੀ ਮਹੀਨੇ।
ਅਤੇ ਗੇੜੇ ਤਿੰਨ ਗੇੜੇ ਮਾਰ ਉਹਦੇ। ਨਹੀਂ ਵੀਰੇ, ਸਾਡੇ ਨਾ ਭਾਵੇਂ ਤੂੰ ਕੁਛ ਵੀ ਹੈਗਾ ਕੁਛ, ਸਾਡਾ ਉਸ ਨਾਲ।
ਦੂਜੀ ਗੱਲ ਭੈਣੇ, ਚਲੋ ਉਹ ਛੱਡੋ ਗੱਲ ਨੂੰ, ਠੀਕ ਹੈ ਜੀ। ਹਾਂ, ਤੁਹਾਡਾ ਨਹੀਂ, ਤੁਹਾਡਾ ਆਪਸ ਵਿੱਚ ਕੀ ਰੱਟਾ ਕੀ ਆ ਕਿ ਜ- ਜ- ਜ਼ਮੀਨ ਕਿੰਨੀ ਹੈ ਵੀਰ ਦੇ ਨਾਂ ਤੇ?
ਸਾਡੀ ਜ਼ਮੀਨ ਇੱਕ ਓੜਾ ਵੀ ਨਹੀਂ,
ਉਹ ਕੋੜਾ ਵੀ ਕੋਈ ਨਹੀਂ।
ਅੱਛਾ, ਤੇ ਇਹ- ਇਹਦੀ ਘਰ ਘਰ ਵਾਲਾ ਜਗ੍ਹਾ ਕਿੰਨੀ ਆ?
ਮਿਹਨਤੀ ਹੈ।
ਇਹਦੀ ਘਰ ਵਾਲੀ ਜਗ੍ਹਾ ਜਿਹੜੀ ਮਾਂ ਵੰਡ ਕੇ ਦੇ ਗਈ ਇਹਨਾਂ ਦੋਵਾਂ ਭਰਾਵਾਂ ਨੂੰ।
ਜਗ੍ਹਾ ਇਹਦੀ ਜਿਵੇਂ ਚਾ ਅੱਠ ਮਰਲੇ, ਅੱਠ ਮਰਲੇ ਬਣਦੀ ਇਹਨਾਂ ਦੀ।
ਕਿੰਨੀ ਆ? ਅੱਠ ਮਰਲੇ। ਦੋ ਭਰਾ, ਦੂਜਾ ਭਰਾ
ਹਾਂ, ਉਹ ਅ, ਸਾਰੀ ਬਾਰਾਂ ਮਰਲੇ ਬਣਦੀ ਹੈ।
ਦੂਜੇ ਭਰਾ ਦੀ ਅਲੱਗ ਹੈ,
ਉਹ ਕਿੱਥੇ ਆ ਭਰਾ?
ਨਾਲੋਂ ਨਾਲ ਘਰ
ਬਾਰਾਂ ਮਰਲੇ ਚੋਂ ਅੱਧ ਅੱਧ ਕੀਤਾ ਪਿਆ ਥਾਂ ਦਾ।
ਹਾਂ, ਮੇਰੇ ਭਰਾ ਨੇ ਵੀ ਕਦੀ ਅੱਜ ਤਾਈਂ ਫੋਨ ਲਾ ਕੇ ਨਹੀਂ
ਅੱਧੋ ਅੱਧ ਕਰਤੀ।
ਭਰਾ ਹੈਗਾ ਹੀ ਨਹੀਂ
ਹਾਲ।
ਰਾਏ ਨੀ ਰੱਬ ਕਰੇ ਗਿਆ।
ਭਰਾ ਭਰਾ ਨੂੰ ਵੀ ਫਿਰ ਹੁਣ
ਅੱਛਾ,
ਭਰਾ ਹੈਗਾ ਹੀ ਨਹੀਂ।
ਦੱਸ ਦਈਏ, ਇਹ ਵੀ ਵੀਡੀਓ ਬਣ ਜਾਓ, ਕੋਈ ਡਰ ਨਹੀਂ।
ਹਾਂ, ਕੋਈ ਦੱਸ ਦੇ।
ਕਿੰਨੀ ਵਾਰੀ ਪਾਵਾਂਗੇ, ਹਰੇਕ ਭਰਾ ਤੇ ਪੜਦਾ ਪਈ, ਇਹਨੂੰ ਮਾਰ ਦੇਣ, ਇਹਨੂੰ ਕੁੱਟਣ, ਜਿਵੇਂ ਕੁੱਟ ਕੇ ਸੱਟ ਕੇ ਚਲੇ ਗਏ ਸੀ।
ਆਹ ਕੱਲ ਬਾਹਾਂ ਵਿਖਾਉਂਦੇ ਰਹੇ, ਹੁਣ ਵੀ ਪੁੱਛ ਲੈ ਜਾ
ਵੀਡੀਓ ਤੁਸੀਂ ਵੇਖੀ ਜੇ, ਬਾਂਹ ਵਿਖਾਈ ਹੈ ਵੱਡੀ ਕੋਨੀ
ਕਿਹਦੀ?
ਜਦੋਂ
ਮੇਰੇ ਵੀਰ ਦੀ, ਜਦੋਂ ਸੱਟ ਕੇ ਮੇਰੀ ਭਰਜਾਈ ਚਲੀ ਗਈ। ਮੇਰੀ ਭਰਜਾਈ ਦੁੱਖ ਦੀ ਸੁੱਖ ਦੀ ਪਿੰਡ ਪਿੰਡ ਦੀ ਮਦਦ ਹੁਣ ਜੋ ਲੈ ਰਹੀ ਹੈ, ਤੇ ਪਹਿਲਾਂ ਵੀ ਪਿੰਡ ਦੀ ਮਦਦ ਲੈ ਕੇ ਉੱਥੇ ਹੀ ਰਹਿੰਦੀ ਨਾ, ਉੱਥੇ ਵੀ
ਉਹਨਾਂ ਬਚਾ ਦਿੰਦੀ ਇਹਨੂੰ।
ਨਹੀਂ ਭੈਣੇ, ਚਲੋ ਤੁਹਾਡੀ ਮੇਰੀ ਗੱਲ ਸੁਣੋ, ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਤੇ ਇਹਦੀ ਇਸੇ ਬੰਦੇ ਦੀ ਵਾਈਫ ਨੇ, ਮਤਲਬ ਕਿ ਤੁਹਾਡੇ ਭਰਜਾਈ ਨੇ,
ਰਹਿੰਦੀ। ਉਹਨੂੰ ਵੀ ਸੱਟ ਲੱਗ ਗਈ, ਉਹਨੂੰ ਵੀ ਲੱਗ ਗਈ, ਦੋਨਾਂ ਨੂੰ ਲੱਗੀ।
ਸਾਨੂੰ ਵੀਰੇ ਨਹੀਂ ਪਤਾ।
ਤਾਂ ਮੇਰੀ ਗੱਲ ਸੁਣੋ, ਤੁਹਾਡੀ ਭਰਜਾਈ ਨੇ, ਠੀਕ ਆ, ਤੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਦੋਵਾਂ ਵੀਰਾਂ ਭੈਣਾਂ ਨੇ, ਵੀਰਾਂ ਨੇ ਰਲ ਕੇ ਇਸ ਵੀਰ ਨੂੰ ਸਾਡੇ ਕੋਲ ਪਹੁੰਚਾਇਆ ਵਾ।
ਤੁਹਾਡੇ ਨਾਲ ਇੱਕ ਮੇਰੇ ਨਾਲ ਗਿਆ ਸੀ ਬੰਦਾ, ਤੁਹਾਨੂੰ ਪਤਾ ਜੋਗੀਵਾਲ ਤੋਂ ਇੱਕ ਵੀਰ ਗਿਆ ਸੀਗਾ ਮੇਰੇ ਨਾਲ,
ਸਾਨੂੰ ਅਸੀਂ ਨਹੀਂ ਜਾਣਦੇ,
ਅਸੀਂ ਨਹੀਂ ਉਸ ਨੂੰ ਜਾਣਦੇ,
ਸਰਪੰਚ ਸਾਹਿਬ ਤੁਹਾਡੇ। ਨਹੀਂ ਨਹੀਂ, ਉਹ ਗਿਆ ਸੀਗਾ ਇੱਕ, ਉਹ
ਸਾਡੇ ਨਾਲ ਰਿਸ਼ਤੇਦਾਰੀ ਖਤਮ ਹੀ ਉਹਨਾਂ ਨਾਲ।
ਨਹੀਂ ਜਾਣਦੇ। ਆ ਸਾਡੀ ਰਿਸ਼ਤੇਦਾਰੀ ਖਤਮ ਹੈ, ਨਾ ਅਸੀਂ ਰੱਖਣੀ ਚਾਹੁੰਦੇ।
ਭਾਵੇਂ ਰਿਸ਼ਤੇਦਾਰੀ ਖਤਮ ਆ, ਉਹ ਤੁਹਾ- ਉਹ ਤੁਹਾਡੀ ਭਰਜਾਈ ਦਾ ਕੋਈ ਰਿਸ਼ਤੇਦਾਰ ਇੱਧਰ ਪੇਕਿਆਂ ਵੱਲੋਂ, ਉਹਨੇ ਤੁਹਾਡੀ ਭਰਜਾਈ ਨਾਲ ਅ, ਗੱਲ ਕੀਤੀ ਦੱਸ ਭਾਈ। ਤੁਹਾਡੀ ਭਰਜਾਈ ਨੇ ਫਿਰ ਸਾਨੂੰ ਕਿਹਾ ਕਿ ਵੀਰ ਜੀ, ਮੇਰਾ ਇੱਦਾਂ ਹਸਬੈਂਡ ਆ, ਉਹ ਇੱਦਾਂ ਦਿਮਾਗੀ ਸਹੀ ਨਹੀਂ ਆ, ਤੇ ਬੇਨਤੀ ਆ ਕਿ ਉਹਨੂੰ ਆਣ ਕੇ ਲੈ ਜਾਓ, ਇਸ ਮੇਰੇ ਛੋਟੇ ਛੋਟੇ ਬੱਚੇ ਆ। ਠੀਕ ਹੈ ਜੀ। ਫਿਰ ਮੈਂ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ, ਕਿਉਂਕਿ ਮੇਰੀ ਗੱਲ ਕਰਨੀ ਜ਼ਰੂਰੀ ਵੀ ਸੀਗੀ। ਸਰਪੰਚ ਸਾਹਿਬ ਵੀ ਕਹਿੰਦੇ, ਹਾਂ ਵੀਰੇ, ਗੱਲ ਸਹੀ ਆ, ਵਾਕਈ ਬੇਨਤੀ ਆ ਕਿ ਤੁਸੀਂ ਇਹਨੂੰ ਆਣ ਕੇ ਲੈ ਜਾਓ। ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਰਾਤ ਦੇ ਅਸੀਂ ਬਾਰਾਂ ਵਜੇ ਉੱਥੇ ਉਹਨੂੰ ਵੀਰ ਨੂੰ ਲੈ ਕੇ ਤੁਰੇ ਉੱਥੋਂ। ਨਹੀਂ ਤੇ ਦਿਨੇ ਵੀ ਕਦੀ ਸਰਪੰਚ ਨਾ ਦਿਨੇ ਵੀ ਬਹੁਤ ਘੱਟ ਮਿਲਦੇ ਆ।
ਮੈਂ ਤਾਂ ਵੀਰੇ ਲੜੀ ਮੈਂ ਤਾਂ ਵੀਰੇ ਲੜੀ ਆ, ਰਾਤ ਨੂੰ ਕਿਉਂ ਦਿੱਤਾ? ਮੈਂ ਤਾਂ ਇਹਨੂੰ ਇਹ-
ਅਸੀਂ ਤਾਂ ਇਹ ਤਾਂ ਕਹਿੰਦੀ
ਹਾਂ
ਮੈਂ ਤਾਂ ਇਹਨੂੰ ਹੁਣ ਵੀ ਕੇਸ ਕਰਾਂਗੀ ਮੈਂ ਤਾਂ ਇਹਦੇ ਤੇ।
ਰਾਤ ਨੂੰ ਤੂੰ ਚੋਰੀ ਚੁਕਾਉਂਦੀ ਪਈ ਆਂ,
ਹਾਂਜੀ।
ਮੈਂ ਰਾਤ ਨੂੰ ਕਿਉਂ ਦਿੱਤਾ?
ਤੂੰ ਰਾਤ ਨੂੰ ਤੇਰਾ ਕੰਮ ਹੀ ਨਹੀਂ ਚੁਕਾਉਣ ਦਾ। ਤੇ ਮੈਂ ਕਿਹਾ ਵੀਰ ਉਹਨਾਂ ਨੇ ਮੇਰੀ
ਮੈਂ ਤਾਂ ਕਹੀ ਜਾਂਦੀ, ਹੁਣ ਵੀ ਕਹੀ ਜਾਂਦੀ ਹਾਂ ਭਾਵੇਂ।
ਨਹੀਂ ਭੈਣੇ, ਰਾਤ ਨੂੰ ਚੁਕਾਉਣ ਦਾ ਗੱਲ ਇਹ ਸੀਗੀ
ਸਾਰੀ ਗੱਲ,
ਨਹੀਂ ਨਹੀਂ, ਮੈਂ ਕਹੀ ਜਾਂਦੀ ਹਾਂ, ਭਾਵੇਂ ਕੀ ਹੋਇਆ ਵੀਰੇ, ਇਹਨੇ ਮੈਨੂੰ ਐਵੇਂ ਸਮਝਾਇਆ।
ਵੀ ਏਰੀਆ ਏਰੀਆ ਬਹੁਤ ਦੂਰ ਸੀਗਾ, ਅਸੀਂ ਬੀਜੀ ਬੜੇ ਸੀਗੇ। ਮੇਰੀ ਗੱਲ ਸੁਣ ਲਓ, ਅਸੀਂ ਬੀਜੀ ਬੜੇ, ਰਾਤ ਨੂੰ ਉਹਨੇ ਨਹੀਂ ਚੁਕਾਇਆ, ਰਾਤ ਨੂੰ ਮੈਂ ਆਪ ਜਾ ਕੇ ਲੈ ਕੇ ਆਇਆ। ਮੈਂ ਚੋਰਾਂ ਵਾਂਗੂ ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ ਮੇਰੀ ਭੈਣ, ਮੈਂ
ਮੈਂ
ਮੇਰਾ ਨਾਂ ਲੈਂਦੀ, ਮੈਂ ਮੈਂ ਕੋਲ ਸੀ ਮੌਕੇ ਤੇ,
ਚੋਰਾਂ ਵਾਂਗੂ ਨਹੀਂ ਲੈ ਕੇ ਆਇਆ। ਉੱਥੇ ਸਰਪੰਚ ਮੌਜੂਦ ਸੀ ਪਿੰਡ ਦਾ, ਪਿੰਡ ਦੇ ਵੀਹ ਪੱਚੀ ਨੌਜਵਾਨ ਮੌਜੂਦ ਸੀਗੇ,
ਮੈਂ ਮੌਕੇ ਤੇ ਕੋਲ ਹੈਗੀ ਆ।
ਇਹ ਮੌਕੇ
ਤੁਸੀਂ ਉੱਥੇ ਕਾਪੀ ਮੌਕੇ ਤੇ ਮੌਜੂਦ।
ਅਸੀਂ ਤਾਂ ਇਲਾਜ ਕਰਾਉਣ ਵਾਸਤੇ ਭੇਜਿਆ ਸੀ।
ਫਿਰ ਨਹੀਂ, ਫਿਰ ਤੁਸੀਂ ਕਿੱਦਾਂ ਕਹਿਤਾ ਕਿ ਅਸੀਂ ਚੋਰੀ ਲੈ ਕੇ ਆਏ ਹਾਂ?
ਨਹੀਂ ਆਂਦੇ ਵੀ ਰਾਤ ਨੂੰ ਕਿਉਂ ਚੁਕਾਉਂਦੀ ਪਈ, ਇਹਨੇ ਕਿਹਾ ਸੀ
ਮੈਂ ਮੈਂ ਵੀ ਆਪਾਂ ਦਿਨੇ ਇਲਾਜ ਕਰਾਉਣ ਵਾਸਤੇ ਦਿਨੇ ਦੇਣਾ ਸੀ,
ਹੂੰ
ਦੇਣੇ ਦਿਨੇ ਦੇਣਾ।
ਮੈਂ ਇਹ ਗੱਲ ਕੀਤੀ ਸੀ ਵੀ ਜਦ ਮੈਂ ਇਹਨੂੰ ਇਹ ਵੀ ਵੀਰੇ ਕਿਹਾ ਵੀ ਆਪਾਂ ਲੈਣ ਜਾਈਏ ਤਾਂ ਮਿਲ ਜੂਗਾ, ਇਹਨੇ ਆਖਿਆ ਮਿਲ
ਭੈਣੇ, ਸਾਡੇ ਕੋਲ ਹੁਣ ਸੌ ਜ਼ਿੰਮੇਵਾਰੀਆਂ ਹੁੰਦੀਆਂ ਵਾ। ਹਾਂ
ਹਾਂ ਮਿਲ ਜੂ,
ਜੂਗਾ।
ਭੈਣੇ, ਲੈਣ ਜਾਈਏ ਮਿਲ ਜੂਗਾ, ਮੈਂ ਰੱਖ ਕੀ ਕਰਨਾ ਪਹਿਲਾਂ।
ਮੈਂ ਤੁਹਾਡੇ ਨਾਲ ਗੱਲ ਵੀ ਕੀਤੀ ਹੈ।
ਪਰ ਇਹ ਗੱਲ ਆ ਭੈਣੇ, ਭੈਣੇ ਤੁਹਾਡਾ ਕੋਈ ਫੈਮਿਲੀ ਪ੍ਰੋਬਲਮ ਹੈਗੀ ਆ, ਦਿੱਕਤ ਆ। ਤੁਹਾਡੀ ਵਾਈਫ, ਤੁਹਾਡੀ ਭਰਜਾਈ ਨੇ ਮੇਰੇ ਕੋਲ ਇੱਥੇ ਭੇਜਿਆ, ਸਰਪੰਚ ਨੇ ਇੱਥੇ ਮੇਰੇ ਕੋਲ ਭੇਜਿਆ। ਤੁਹਾਡੀ ਸਾਰਿਆਂ ਦੀ ਜੇ ਸਹਿਮਤੀ ਆ, ਠੀਕ ਹੈ ਜੀ, ਮੈਂ ਘੱਲ ਦੂੰਗਾ।
ਨਾ, ਸਾਡੀ ਉਹਨਾਂ ਨਾਲ ਕੋਈ, ਅਸੀਂ ਨਹੀਂ ਸਹਿਮਤੀ ਉਹਦੇ ਨਾਲ, ਅੱਜ ਕਰੀਏ ਨਾ ਵੀਹ ਸਾਲ।
ਮੈਂ ਇਕੱਲਾ ਨਹੀਂ ਤੁਹਾਡੇ ਨਾਲ ਭੇਜ ਸਕਦਾ ਇੱਦਾਂ। ਉਹ ਉਹ ਆਉਣ ਡੇ ਆ, ਉਹ ਆ ਰਹੇ ਆ। ਮੈਂ ਭੈਣੇ, ਫਿਰ ਤੁਸੀਂ ਤੇ ਮੈਨੂੰ ਭਰਾ ਆਪਣਾ ਦਿੱਤਾ ਨਹੀਂ ਆ। ਤੁਸੀਂ ਕੋਈ ਕਾਰਵਾਈ ਕਰਨੀ ਆ, ਤੁਸੀਂ ਕਰ ਸਕਦੇ ਜੇ, ਜੇ ਸਾਡੇ ਤੇ ਕਰਨੀ ਸਾਡੇ ਤੇ ਕਰ ਦਿਓ, ਉਹਨਾਂ ਤੇ ਕਰਨੀ ਉਹਨਾਂ ਤੇ।
ਨਹੀਂ ਨਹੀਂ, ਉਹ ਨਹੀਂ, ਅਸੀਂ ਉਹਨਾਂ ਉਹਨਾਂ ਤੇ ਤੇਰੇ ਤੇ ਨਹੀਂ ਕਰਦੇ, ਅਸੀਂ ਕਰਾਂਗੇ ਜਿਹਦੇ ਤੇ ਕਰਨੀ,
ਠੀਕ ਹੈ ਜੀ। ਉਹ ਕਿਉਂਕਿ ਭੈਣੇ ਉਹ ਤਲਾਕ ਨਹੀਂ ਹੋਇਆ, ਉਹਦਾ ਤਲਾਕ ਨਹੀਂ ਹੋਇਆ। ਤੁਸੀਂ ਇੱਥੋਂ ਲੈ ਜਾਓ, ਕੱਲ੍ਹ ਨੂੰ ਉਹ ਸਾਡੇ ਤੇ ਕੋਈ ਦਾਅਵਾ ਠੋਕਣ ਵੀ ਸਾਡਾ ਭਰਾ ਕਿੱਥੇ ਆ।
ਸਾਡੀ ਜ਼ਿੰਮੇਵਾਰੀ ਹੈ।
ਐਵੇਂ ਜ਼ਿੰਮੇਵਾਰੀ ਭੈਣੇ ਤੁਹਾਡੀ ਕਾਹਦੀ ਜ਼ਿੰਮੇਵਾਰੀ ਆ?
ਤੁਸੀਂ ਭੈਣ ਕਹਿਣਾ ਤੁਹਾਡੇ ਤੋਂ
ਤੁਹਾਡਾ ਪਿੰਡ
ਹੂੰ
ਭਰਨਾ ਵਾ, ਇਹ ਬੰਦਾ ਭੱਜ ਗਿਆ ਜਿੱਦਾਂ ਤੇ ਮੈਨੂੰ
ਦਾ ਸਰਪੰਚ ਜੇ ਤੁਹਾਡੇ, ਅਸੀਂ ਤੁਹਾਡੇ ਪਿੰਡ
ਭੈਣੇ, ਸਰਪੰਚ ਦੀ ਨਹੀਂ ਗੱਲ, ਉਹ ਆ ਰਹੇ ਆ।
ਸਾਡਾ ਬੰਦਾ ਦੋ।
ਇਹਦਾ ਭਰਾ ਇਹ- ਇਹ ਮਤਲਬ ਕਿ ਇਹਦੀ ਵਾਈਫ, ਆਪਣੇ ਕਾ- ਕਾਕਾ ਨਾ ਵੀਰ ਦਾ ਨਾਂ, ਕਾਕੇ ਵੀਰ ਦੀ ਵਾਈਫ, ਉਹਦਾ ਸਹੁਰਾ ਸਾਹਿਬ, ਉਹਦੇ ਮੋਤਬਾਰ ਆ ਰਹੇ ਆ ਥੋੜੇ ਚਿਰ ਇੱਥੇ ਉਹਨਾਂ ਆ ਜਾਣਾ ਵਾ।
ਹੂੰ
ਠੀਕ ਆ। ਤੁਸੀਂ ਮੇਰੀਆਂ ਹੁਣ ਭੈਣਾਂ ਭੱਜਿਓ ਨਾ, ਜਾਇਓ ਨਾ ਇੱਥੋਂ। ਅੱਗੇ ਵੀ ਤੁਸੀਂ ਬਿਨਾਂ ਦੱਸੇ ਚਲੇ ਗਏ।
ਨਹੀਂ ਵੀਰੇ, ਮੈਂ ਤਾਂ ਜਾਣਾ, ਮੈਂ ਤਾਂ ਇਹ ਰਹਿੰਦੀ ਤਾਂ ਰਹਿ ਜਾਵੇ, ਮੈਂ ਤਾਂ ਜਾਣਾ,
ਨਹੀਂ ਠੀਕ, ਨਹੀਂ ਤੁਸੀਂ ਕਾਹਤੋਂ ਜਾਣਾ?
ਫਿਰ
ਮੈਂ ਤਾਂ ਜਾਣਾ ਮੇਰੇ
ਇਹਦੇ ਤਾਂ ਮਾਂ ਨਹੀਂ ਸਰ,
ਆਹ ਕੋਈ ਗੱਲ ਥੋੜਾ, ਕੱਲ ਦਾ ਸਾਡਾ ਫਿਰ
ਨਹੀਂ, ਕਹਿਣ ਦਾ ਮਤਲਬ
ਇਹਦੀ ਮਾਂ ਇਹਦਾ
ਕੋਈ
ਮੈਂ ਸਵੇਰੇ ਤੈਨੂੰ ਵੀਰੇ
ਮਾਂ
ਮਸਲੇ ਦਾ ਹੱਲ ਕਰੋ।
ਇਹ
ਨਹੀਂ, ਮੇਰੀ ਗੱਲ ਨਹੀਂ ਸਮਝੀ।
ਇਹਨੇ ਮਾਂ
ਨਾ ਨਾ ਮੈਂ ਤੈਨੂੰ ਇਹ ਗੱਲ ਕਹੀ ਵੀ ਛੇਤੀ ਚਲਾ।
ਮੈਂ ਇਹ ਨਹੀਂ ਕਹਿੰਦੀ ਤੁਸੀਂ ਘੰਟਾ ਉਹਨਾਂ ਨੂੰ ਉਡੀਕ ਲਓ, ਉਹਨਾਂ ਨੂੰ
ਘ- ਵੀਰੇ ਤੁਸੀਂ
ਨਾ ਨਾ, ਅਸੀਂ ਨਹੀਂ ਡੀਕਣਾ, ਅਸੀਂ
ਆ ਲੈਣ ਦਿਓ।
ਘੰਟੇ 'ਚ ਨਹੀਂ ਨਾ ਤੁਸੀਂ ਲਿਓ ਆ ਰਹੇ ਹੋ, ਤੁਸੀਂ ਜਿਵੇਂ ਕੱਲ ਕਿਹਾ ਵੀ ਤੁਹਾਨੂੰ
ਨਹੀਂ ਨਹੀਂ ਅਸੀਂ ਨਹੀਂ ਡੀਕਣਾ। ਸਾਡੀ ਤੁਹਾਡੇ ਅੱਗੇ ਹੱਥ ਜੋੜ ਕੇ
ਨਹੀਂ
ਟਾਈਮ ਲੱਗ ਗਿਆ।
ਬੇਨਤੀ ਹੈ।
ਟਿਕਣਾ ਕਿਉਂ ਨਹੀਂ ਆ? ਤੁਹਾਡੇ 'ਚ ਕੋਈ ਕਾਣ ਹੋਊਗੀ ਫਿਰ?
ਨਾ, ਸਾਡੀ ਨਹੀਂ ਉਹਨਾਂ ਨਾਲ, ਹਾਂ ਨਾ, ਸਾਡੀ ਨਹੀਂ ਉਹਨਾਂ ਨਾਲ, ਅਸੀਂ ਸਾਰੀ ਜ਼ਿੰਦਗੀ ਨਹੀਂ ਉਹਨਾਂ ਦੇ ਮੱਥੇ ਲੱਗਣਾ।
ਅਸੀਂ ਤਾਂ ਉਹਨਾਂ ਦੀ ਫੋਟੋ
ਸਾਡਾ ਭਰਾ
ਭੈਣੇ ਮੱਥੇ ਨਹੀਂ, ਮੇਰੀ ਗੱਲ ਸੁਣੋ, ਜ਼ਿੰਦਗੀ 'ਚ
ਨਹੀਂ ਵੇਖਣੀ ਚਾਹੁੰਦੇ।
ਵੀਰੇ, ਸਾਡੀ ਸਾਡਾ ਵੀਰੇ ਤਲਾਕ ਹੈ, ਮੰਨ ਲਿਓ।
ਮੇਰੀ ਗੱਲ ਸੁਣੋ ਇੱਕ ਮਿੰਟ ਮੇਰੀ ਭੈਣ, ਜਿੰਨਾ ਚਿਰ ਤੁਹਾਡੇ ਭਰਾ ਦਾ, ਮੇਰੀ ਗੱਲ ਸੁਣੋ, ਜਿੰਨਾ ਚਿਰ ਤੁਹਾਡੇ ਭਰਾ ਭਰਾ ਦਾ ਤਲਾਕ ਨਹੀਂ ਨਾ ਹੁੰਦਾ ਉਹਦੇ ਨਾਲ, ਠੀਕ ਹੈ ਜੀ, ਕਾਗਜ਼ੀ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਜਿੰਨਾ ਤੁਹਾਡਾ ਹੱਕ ਵਾ ਓਨਾ ਉਹਦਾ ਵੀ ਹੱਕ ਵਾ। ਤੁਸੀਂ ਅੱਜ ਦਾਅਵਾ ਕਹਿ ਤਾ ਕਿ ਅਸੀਂ ਆਪਦਾ ਭਰਾ ਲੈ ਕੇ ਜਾਣਾ, ਮੇਰੀ ਗੱਲ ਸੁਣ ਲਓ ਇੱਕ, ਤੁਸੀਂ ਅੱਜ ਦਾਅਵਾ ਕਹਿ ਤਾ ਮੈਂ ਆਪਣਾ ਆਪਣਾ ਭਰਾ ਲੈ ਕੇ ਜਾਣਾ, ਉਹਦਾ ਸਿਰ ਦਾ ਸਾਈਂ ਆ, ਉਹ ਕਿੱਥੇ ਜਾਊਗੀ? ਉਹਦੇ ਬੱਚੇ ਕਿੱਥੇ ਜਾਣਗੇ?
ਸਿਰ ਸਾਈਂ ਤਿੰਨ ਤਿੰਨ ਮਹੀਨੇ ਹੋ ਗਏ ਨੇ, ਇੱਕ ਗੇੜਾ ਨਹੀਂ ਮਾਰਿਆ।
ਜਦੋਂ ਮਾਰੇ ਕੁੱਟੇ ਆਪ ਤੇ ਸਾਡੇ ਤੇ ਦਰਖਾਸਤ ਲਾ ਦਿਓ ਜਦੋਂ ਅਸੀਂ ਮੌਕੇ ਤੇ ਨਾ ਹੋਈਏ।
ਹੂੰ ਬਿਲਕੁਲ। ਤੇ ਤੁਸੀਂ ਉਹ ਤੁਹਾਡੀ ਆਪਸੇ ਉਹਦੀ ਰਾਏ, ਤੁਹਾਡੇ ਨਾਲ ਉਹਦੇ ਨਾਲ ਰੌਲਾ ਵਾ।
ਤਿੰਨ ਮਹੀਨੇ ਹੋ ਗਏ ਨਾ, ਸਾਡੀ ਭਰਜਾਈ ਆ ਕੇ ਸਾਡੇ ਭਰਾ ਦਾ ਪਤਾ ਲੈਂਦੀ, ਅਸੀਂ ਆਉਂਦੀ ਨਹੀਂ ਸੀ।
ਹੂੰ ਤੁਹਾਡਾ ਰੌਲਾ ਵਾ ਭੈਣੇ, ਉਹਦਾ ਉਹਦਾ ਸਹੁਰਾ ਸਾਹਿਬ ਆਏ ਆ, ਤੁਹਾਡਾ ਮੈਟਰ ਆ, ਸਹੁਰਾ
ਆਈ ਹੈ ਇੱਕ ਵਾਰੀ ਵੀ ਮਗਰ ਆਈ ਹੈ ਇੱਕ ਵਾਰੀ ਮਗਰ।
ਆਇਆ ਇੱਕ ਵਾਰੀ ਆਇਆ ਸੀ, ਉਹ ਵੀ ਵੇਖਣ ਆਇਆ ਇਸ ਤਰ੍ਹਾਂ।
ਸਾਹਿਬ ਆਏ ਆ, ਠੀਕ ਹੈ ਜੀ, ਹਾਂ। ਤੁਸੀਂ ਜੋ ਉਹ ਕਾਰਵਾਈ ਆ ਨਾ, ਤੁਸੀਂ ਆਪਣੀ ਜੋ ਕਰਾਉਣੀ ਤੁਸੀਂ ਕਰਾ ਸਕਦੇ ਜੀ।
ਅਸੀਂ ਉਹਨਾਂ ਦੇ ਮੱਥੇ ਨਹੀਂ ਲੱਗਣਾ ਵੀਰੇ, ਨਹੀਂ ਲੱਗਣਾ।
ਇਹ ਤੁਸੀਂ ਨਹੀਂ ਮੱਥੇ ਲੱਗਣਾ, ਤੁਹਾਡੀ ਮਰਜ਼ੀ ਆ, ਪਰ ਨਹੀਂ ਨਹੀਂ
ਦਿਓ ਦਿਓ ਚਾਹੇ ਨਾ ਦਿਓ, ਕੋਈ ਗੱਲ ਨਹੀਂ, ਤੁਸੀਂ ਕੋਈ ਨਹੀਂ ਦਿੱਕਤ,
ਸਾਨੂੰ ਨਾ ਦਿਓ,
ਮੱਥੇ ਭੈਣੇ, ਇੱਕ ਮਿੰਟ,
ਸਾਨੂੰ ਹੁਣੇ ਦਿਓ।
ਅਸੀਂ ਮਿਹਨਤ ਨਾਲ ਲਿਜਾਣਾ, ਅਸੀਂ ਤੁਹਾਡੇ ਨਾਲ
ਇੱਕ ਇੱਕ
ਅਸੀਂ
ਜ਼ਬਰਦਸਤੀ ਨਹੀਂ ਲਿਜਾਣਾ ਤੇ ਨਾ ਹੀ ਲਿਜਾਣਾ।
ਨਹੀਂ, ਆਪਾਂ ਭੈਣੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਮਿਹਨਤ ਦੀ ਨਹੀਂ ਗੱਲ, ਮੈਂ ਤਾਂ ਤੁਹਾਨੂੰ ਇਹ ਥੋੜੀ ਕਿਹਾ ਵਾ ਕਿ ਮੈਂ ਭੇਜਣਾ ਨਹੀਂ ਆ, ਜਾਂ ਤਾਂ ਮੈਂ ਭੇਜਣਾ, ਮੈਂ ਕਹਾਂ ਮੈਂ ਉਹਨਾਂ ਨੂੰ ਵੀ ਇੱਥੇ ਬੁਲਾਇਆ
ਅਸੀਂ ਤੁਹਾਡੀ ਮਿਹਨਤ ਕੀਤੀ ਹੈ, ਸਾਡੀ ਮਿ- ਅਸੀਂ ਕੱਲ੍ਹ ਦੇ ਹੀ ਮਿੰਨਤਾਂ ਕਰਨ ਲੱਗੇ ਖੜੇ। ਅਸੀਂ ਵੀਰ ਜੀ,
ਵੀਰੇ ਸਾਡਾ ਟਾਈਮ ਨਾ ਖਰਾਬ ਕਰੋ, ਮੇਰਾ ਤਾਂ ਵਾਸਤਾ
ਵਾ। ਨਹੀਂ ਤੁਸੀਂ ਜਾਣਾ, ਤੁਸੀਂ ਫਿਰ ਭੈਣੇ ਜਾ
ਹਾਂ,
ਮੈਂ ਜਾਣਾ ਆ ਆ ਰਹਿ ਜਾਣਾ, ਇਹ ਰਹਿ
ਸਕਦੇ ਜੇ, ਤੁਸੀਂ ਜਾਣਾ ਜਾ ਸਕਦੇ ਜੇ। ਮੈਂ ਉਹਨਾਂ ਦੀ ਆ, ਸਰਪੰਚ ਦੀ
ਅਸੀਂ ਜਾ ਸਕਦੇ ਆ ਜਾਣੇ। ਅਸੀਂ ਤੁਹਾਡੀ ਕੱਲ੍ਹ ਦੀ ਮਿੰਨਤੀ ਕਰਨ ਲੱਗੇ ਤੇ ਅਜੇ ਵੀ ਤੁਹਾਡੀ ਮਿੰਨਤੀ ਕਰਾਂਗੇ, ਅਜੇ ਵੀ ਮਿੰਨਤ ਕਰਦੇ ਰਵਾਂਗੇ, ਪਰ ਅਸੀਂ ਜ਼ਬਰਦਸਤੀ ਨਹੀਂ ਜਾਣਾ।
ਭੈਣੇ ਮਿਹਨਤ ਦੀ, ਭੈਣੇ ਮੇਰੀ ਗੱਲ ਸੁਣੋ, ਮੇ- ਫਿਰ ਤੁਹਾਡੇ 'ਚ ਕੋਈ ਕਾਣ ਹੋਊਗੀ ਜਿਹੜਾ ਤੁਸੀਂ ਕਹਿੰਦੇ ਉਹਨਾਂ ਨੂੰ ਮਿਲਣਾ ਨਹੀਂ।
ਜਿਹੜੀ ਗੱਲ
ਇਹ ਭੈਣੇ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਇਹ ਕੋਈ
ਮੈਂ ਮੈਂ ਨਹੀਂ ਮਿਲਣਾ। ਨਾ ਨਾ ਨਾ,
ਨਹੀਂ ਹੁੰਦਾ ਮਸਲੇ ਦਾ।
ਇਹ ਕੋਈ
ਕੱਲ ਦੇ ਹੱਥ
ਆਵੇ ਚਾਹੇ ਨਾ
ਮਸਲੇ ਦਾ ਹੱਲ ਨਹੀਂ ਹੁੰਦਾ।
ਕੱਲ ਦੇ ਸਿਰ ਖਾਈ ਜਾਂਦੇ ਤੇ ਅੱਜ ਜਾਂਦੇ ਅਸੀਂ ਜਾਣਾ, ਹੁਣ ਫਿਰ ਇਹ ਮਸਲੇ
ਆਵੇ ਵੀਰੇ, ਵੀਰੇ
ਸਾਡੇ ਵੀ ਬੱਚੇ ਨੇ, ਉਹ ਤਾਂ ਬੱਚਿਆਂ ਦੇ ਕੋਲ ਬੈਠੀ ਤਾਂ ਅਸੀਂ ਬੱਚੇ ਸਾਡੇ
ਦਾ ਹੱਲ ਥੋੜਾ ਕੋਈ।
ਤੇ
ਬੱਚਿਆਂ ਤੋਂ ਬਿਨਾਂ ਅਸੀਂ
ਵੀਰੇ ਸਾਡੇ
ਭੈਣੇ ਫਿਰ ਮੇਰੀ ਗੱਲ ਸੁਣੋ,
ਅਸੀਂ ਬਿਨਾਂ ਬੱਚਿਆਂ ਤੋਂ ਰਾਤ ਦੇ ਫਿਰ ਇੱਥੇ ਬੈਠੇ ਆ
ਸਾਡੇ ਤੇ ਵੀਰੇ ਇੰਨੇ
ਤੇ
ਬਿਨਾਂ ਬੱਚੇ ਤੋਂ।
ਇਲਜ਼ਾਮ ਲਾਵੇ ਤੇ ਅਸੀਂ ਉਹਦੀ ਮਿੰਨਤ ਕਰੀਏ, ਵਾਹ ਵੀਰੋ।
ਭੈਣੇ ਫਿਰ ਫੋਨ ਲਾ ਕੇ ਆਓ, ਜੇਕਰ ਆਪਾਂ ਕਿਤੇ ਜਾਈਏ ਆਪਾਂ ਟਾਈਮ ਲੱਗਦਾ ਵਾ।
ਤੁਸੀਂ ਹੁਣ ਇਸ ਗੱਲ ਤੇ ਇਸ ਗੱਲ ਤੇ ਵਾਅਦਾ ਰੱਖਿਆ ਸਾਡੇ ਨਾਲ,
ਫਿਰ ਉਹਦੇ ਨਾਲ ਵਿਆਹੀ ਆ ਭੈਣ, ਉਹ
ਹਾਂ
ਵਿਆਹੀ ਆ ਤੇ ਵਿਆਹੀ ਕੋਈ
ਆ ਉਹ ਤਾਂ ਵਿਆਹੀ
ਤੁਹਾਨੂੰ ਫੋਨ
ਸਕਦੀ ਵਿਆਹੀ ਆ,
ਹਾਂ
ਲਾਵਾਂਗੇ, ਸਾਡਾ ਫੋਨ ਅਟੈਂਡ ਕਰਨਾ ਹੋਵੇਗਾ ਤੁਸੀਂ।
ਸਵਾਦ ਹੀ ਆਉਂਦੀ।
ਭੈਣੇ ਉਸ ਨੰਬਰ ਤੋਂ ਫੋਨ ਲਾਉਣਾ ਜਿਹੜਾ ਨੰਬਰ ਤੁਸੀਂ ਮੈਨੂੰ ਲਿਖਾ ਕੇ ਜਾਣਾ।
ਮੇਰਾ ਅੱਠ ਸਤਾਨਵੇਂ ਅੱਠ
ਚੱਲ ਭੈਣੇ,
ਹੂੰ
ਸੌ ਸੋਲਾਂ ਚੁਰਾਨਵੇਂ ਛੇ ਸਤਵੰਜਾ,
ਭੈਣੇ
ਹਾਂ
ਉਸ ਨੰਬਰ ਤੋਂ ਫੋਨ ਆ। ਮੇਰਾ
ਮੇਰੀ ਗੱਲ
ਹਾਂ
ਫੋਨ ਹਰ ਟਾਈਮ ਅਟੈਂਡ ਕਰਨਾ ਹੈ। ਮੈਂ ਤਿੰਨ ਦਿਨਾਂ ਬਾਅਦ ਕਰਾਂ, ਚਾਰ ਦਿਨਾਂ ਬਾਅਦ ਕਰਾਂ,
ਮੇਰੀ ਗੱਲ ਸੁਣ,
ਭੈਣੇ ਮੇਰੀ ਗੱਲ ਸੁਣ ਲਾ, ਹਰ ਟਾਈਮ ਪਤਾ ਕੀ ਹੁੰਦਾ ਵਾ, ਮੇਰੀ ਗੱਲ ਸੁਣ, ਅਸੀਂ ਤੁਹਾਡੇ ਤੋਂ ਕੁਝ ਲਿਆ ਨਹੀਂ, ਮੇਰੀ ਗੱਲ ਸੁਣ ਲਓ, ਤੁਸੀਂ ਆਪਣੀ ਮੇਰੀ ਗੱਲ ਸੁਣ ਲਓ, ਤੁਸੀਂ ਇੱਥੇ ਆਈਆਂ ਜੀ, ਮੇਰੀ ਗੱਲ ਸੁਣੋ ਤੇ ਮੇਰੀ ਗੱਲ ਸੁਣੋ, ਚੱਕਾਂਗੇ ਫੋਨ, ਚੱਕਾਂਗੇ ਚੱਕਾਂਗੇ ਫੋਨ।
ਹਫ਼ਤੇ ਬਾਅਦ ਕਰਾਂ। ਤੁਸੀਂ ਇੱਕ ਵਾਰੀ ਨਾ ਚੱਕੋ, ਦੋ ਵਾਰ ਨਾ ਚੱਕੋ, ਤੀਜੀ ਵਾਰ ਤਾਂ ਚੱਕੋ ਨਾ। ਹਾਂਜੀ ਹਾਂਜੀ।
ਤੁਹਾਡਾ ਭਰਾ ਇੱਥੇ ਆ, ਤੁਸੀਂ ਇਹਦੇ ਵਾਸਤੇ ਕੀ ਕਰ ਰਹੇ ਹੋ? ਤੁਸੀਂ ਵੀ ਦੱਸਦੇ ਰਹਿ ਕੇ ਇਹਦੇ ਨਾਲ ਵਿਚਾਰੇ ਨਾਲ ਸੇਵਾ ਕਰੋ ਇੱਥੇ
ਤੇ ਅਸੀਂ ਤਾਂ ਤੇ ਸਾਰੀ ਸਾਰੀ ਉਮਰ ਇਹਦੀ ਸੇਵਾ ਕੀਤੀ ਹੈ। ਅਸੀਂ ਤਾਂ ਪੰਜਾਹ ਵਾਰੀ ਦਾਖਲ ਕਰਾਇਆ, ਸਾਡੇ ਕੋਲ ਤਾਂ ਸਾਡਾ ਸਬੂਤ ਪਿਆ ਉਹਨਾਂ ਦਾ।
ਸਾਰੀ ਉਮਰ। ਹਾਂ ਪਹਿ- ਹਾਂ ਪਹਿਲਾਂ ਦਾਖਲ ਕਰਾਇਆ ਨਾ, ਹੁਣ ਤੇ ਹੁਣ ਤੇ ਤੁਸੀਂ ਦਸ ਮਿੰਟ ਨਹੀਂ ਇੱਥੇ ਖਲੋ ਰਹੀਆਂ।
ਮੇਰਾ ਕਾਗਜ਼ ਪੱਤਰ ਬਹੁਤ ਪੈਣਾ। ਉਹ
ਜੇ ਭੈਣ ਕਰਾਇਆ
ਹੁਣ ਉਹਨੇ ਅੜੀਆਂ ਕੀਤੀਆਂ
ਵੀਰੇ
ਹੁੰਦਾ ਨਾ
ਹਾਂ ਹਾਂ
ਸੀ ਸਾਡੇ ਨਾਲ, ਅਸੀਂ ਨਹੀਂ ਕਰਾਇਆ, ਸਾਡੀ ਮਰਜ਼ੀ ਹੋ ਗਈ,
ਫਿਰ ਸਾਡੇ ਤੱਕ
ਨਹੀਂ ਆਹੋ
ਜਾਂ ਅੜੀ ਕੀਤੀ ਹੈ।
ਪਹੁੰਚਦਾ ਨਾ ਇਹ ਵੀਰ, ਜੇ ਤੁਸੀਂ ਕਰਾਇਆ ਹੁੰਦਾ ਨਾ ਸਾਡੇ ਤੱਕ ਪਹੁੰਚਦਾ ਹੈ ਵੀਰ।
ਤੁਸੀਂ ਕਹਿੰਦੇ ਇਹ ਨਾ ਜਿਵੇਂ ਭੈਣੇ ਤੁਸੀਂ ਕਹਿੰਦੇ ਸਾਡਾ ਫੋਨ ਤੁਸੀਂ ਚੁੱਕਣਾ ਹੀ ਚੁੱਕਣਾ, ਭੈਣੇ ਸਾਡਾ ਸੇਵਾ ਦਾ ਕੰਮ ਵਾ, ਕਈ ਵਾਰੀ ਫੋਨ ਨਹੀਂ ਵੀ ਚੁੱਕਿਆ ਜਾਂਦਾ,
ਮੈਨੂੰ ਵੀਰ ਜੀ, ਮੈਂ ਤੈਨੂੰ ਮੇਰਾ ਵੀਰ ਜੀ ਤੇਰੇ ਅੱਗੇ ਮੈਂ
ਆ ਸਾਡੇ ਘਰੇ
ਠੀਕ ਹੈ ਜੀ,
ਹੱਥ ਜੋੜ ਕੇ ਕੀਤੀ
ਹੱਥ
ਦਿਨੇ ਨੌ ਵਜੇ।
ਬੇਨਤੀ,
ਜੋੜੇ
ਹਾਂ
ਅਸੀਂ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਅਸੀਂ ਸਾਡੀ ਕੋਈ ਸਾਡੀ ਸਹਿ ਸਾਡੀ ਵੀਡੀਓ ਵੀਡੀਓ ਆਈਡੀਆ, ਅਸੀਂ ਵੀਡੀਓ ਬਣਵਾਉਣ ਨਹੀਂ ਇੱਥੇ ਆਈਆਂ ਹੋਈਆਂ।
ਵੀ ਸਾਡੀ ਵੀਡੀਓ ਨਾ ਬਣਾਓ, ਇੰਨਾ ਟਾਈਮ ਸਾਡਾ ਨਾ ਬਰਬਾਦ ਕਰੋ।
ਨਹੀਂ ਭੈਣੇ ਮੈਂ ਤੁਸੀਂ ਇੱਥੇ ਰਹੋ, ਤੁਸੀਂ ਨਹੀਂ
ਅਸੀਂ ਕੱਲ੍ਹ ਦੀ ਨਹੀਂ, ਕੋਈ
ਅਸੀਂ ਕੋਈ ਬੰ-
ਤੁਸੀਂ
ਗੱਲ ਨਹੀਂ, ਨਾ ਬਣਾਵੇ,
ਅਸੀਂ ਆਪ-
ਇੱਥੇ ਲੜ, ਮੈਂ ਤੁਸੀਂ ਕਹਿੰਦੇ ਵੀਡੀਓ ਬਣਾਉਣੀ ਹੈ, ਤੁਸੀਂ ਮੇਰੇ ਵੀਰਾਂ ਨਾਲ ਇੱਥੇ ਕਿੰਨਾ ਮਿਸ ਬਿਹੇਵ ਕੀਤਾ, ਕਿੰਨਾ ਤੁਸੀਂ
ਕਦੀ ਕੋਈ ਗੱਲ ਨਹੀਂ ਵੀਰੇ,
ਵੀਰ ਜੀ ਤੁਹਾਡੇ
ਮਾੜਾ ਚੰਗਾ ਬੋਲਿਆ ਉਹਨਾਂ ਨੂੰ?
ਤੁਸੀਂ ਜੋ ਮਰਜ਼ੀ ਬਣਾਓ।
ਅੱਗੇ ਸਾਡੀ ਮਿਹਨਤ,
ਆ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਸਾਨੂੰ ਨਾ ਦਿਓ, ਸਾਰੀ ਉਮਰ ਲਈ ਨਾ ਦਿਓ।
ਹੈਂ, ਤੁਸੀਂ ਕਿੰਨਾ ਉਹਨਾਂ ਨੂੰ ਮਾੜਾ ਚੰਗਾ ਬੋਲਿਆ?
ਮਾਤਾ, ਤੁਸੀਂ ਉਹਨਾਂ ਨਾਲ ਸਵੇਰ ਦੇ ਰੌਲਾ ਪਾਉਂਦੇ,
ਅਸੀਂ ਕੋਈ ਗਾਲ ਕੱਢੀ ਨਾ
ਕਿੰਨਾ ਕਦੋਂ ਦਾ ਰੌਲਾ ਪਾਉਂਦਾ?
ਜਦੋਂ ਮੈਂ ਬਾਹਰ ਗਿਆ ਉਦੋਂ ਤੁਸੀਂ
ਮੈਂ ਕੈਮਰੇ 'ਚ ਕੱਢ ਕੇ ਹੁਣੇ ਵਿਖਾਵਾਂ ਤੁਹਾਨੂੰ।
ਉਹ ਅਸੀਂ ਰੋਲਾ ਪਾਇਆ ਆਪਣੇ
ਤੁਸੀਂ ਰੋਲਾ ਪਾਇਆ,
ਪਾਇਆ ਨਾ ਰੌਲਾ?
ਘਰੇ
ਅਸੀਂ ਆਪਦੇ ਘਰੇ
ਉਹ ਛੱਡੋ,
ਪਾਈ ਤਾਂ
ਆਦੇ ਘਰੇ ਨਾਲ ਪਾਈ ਤਾਂ ਨਹੀਂ,
ਤੁਸੀਂ ਸਾਡੇ ਬੰਦਿਆਂ ਨਾਲ ਨਹੀਂ ਰੌਲਾ ਪਾਇਆ,
ਜਦੋਂ ਮੈਂ ਬਾਹਰ ਗਿਆ ਉਦੋਂ ਚੁੱਪ ਹੋਏ ਵੀਰ ਨੂੰ ਪੁੱਛੋ
ਅਸੀਂ ਤੁਹਾਡੇ ਬੰਦਿਆਂ ਨਾਲ ਨਹੀਂ ਪਾਇਆ
ਚੱਲ ਭੈਣੇ, ਮੇਰਾ ਇੰਨਾ ਟਾਈਮ ਕੋਈ ਨੀ, ਮੇਰਾ ਤਾਂ ਬਸ ਨਾ ਨਾ
ਤੁਸੀਂ ਸਰਪੰਚ ਘਰੇ ਜਾ ਕੇ ਰੌਲਾ ਪਾਉਂਦੇ ਜੀ ਵੀ ਸਾਡਾ ਬੰਦਾ ਨਹੀਂ ਸਾਨੂੰ ਦਿੰਦਾ।
ਨਾ।
ਵੀ ਸਰਪੰਚ ਨੂੰ ਹੁਣੇ ਸੱਦੋ।
ਸੰਗਤ ਜੀ ਇਹਨਾਂ ਦਾ ਭਰਾ ਵਾ ਮੇਰੇ ਕੋਲ ਮੈਂਟਲੀ ਡਿਸਟਰਬ ਵਾ, ਠੀਕ ਹੈ ਜੀ, ਇਹ ਕਹਿੰਦੇ ਅਸੀਂ ਲੈ ਕੇ
ਚੱਲ ਕੋਈ ਗੱਲ
ਕੋਈ ਗੱਲ ਨਹੀਂ, ਸਾਡੀ ਵੀਡੀਓ ਬਣਾਓ, ਕੁਛ ਬਣਾਓ, ਬਸ ਅਸੀਂ
ਜਾਣਾ, ਇਹਨਾਂ ਦਾ ਫੈਮਿਲੀ ਇਸ਼ੂ ਆ। ਕੋਈ ਗੱਲ ਨਹੀਂ ਭੈਣੇ, ਜਾਓ ਤੁਸੀਂ।
ਅਸੀਂ ਪੁੱਛ ਕੇ
ਵੀਰ ਨੂੰ ਅਸੀਂ ਲਿਜਾਣਾ ਤੇ ਅੱਜ ਤੁਹਾਡੀ ਮਿਹਨਤ ਨਾਲ ਲਿਜਾਣਾ ਨਾ।
ਨਹੀਂ ਬਾਓ ਹੁਣ ਤੁਸੀਂ ਨਹੀਂ ਚੱਲਿਆ ਕਿਉਂ ਜੀ?
ਅਸੀਂ
ਤੁਸੀਂ ਆ- ਉਹ ਮਿਲ ਕੇ ਜਾਓ ਉਹਨਾਂ ਨੂੰ।
ਨਾ ਨਾ, ਅਸੀਂ ਨਹੀਂ ਮਿਲਣਾ।
ਅਸੀਂ ਕਿਉਂ ਸਾਡਾ ਮਾਲ ਡੰਗਰ ਹੈ, ਸਾਡੀ ਮੱਝ ਹੱਥਾਂ ਤੇ ਪਈ ਸੀ, ਅਸੀਂ ਦੁੱਧ
ਨਹੀਂ ਨਹੀਂ ਜੇ ਤੁਹਾਡਾ ਮਾਲ ਡੰਗਰਾ ਤੇ ਮਗਰ ਵੇਖ ਕੇ ਆਉਣਾ ਸੀ ਨਾ ਪਹਿਲਾਂ।
ਆ ਜਾ, ਆ ਜਾ।
ਹਾਂ ਜਾਓ।
ਤੁਸੀਂ ਗਏ ਸੀ ਤੇ ਸਾਡੇ ਕੋਲ ਦੋ ਦਿਨ ਇੰਤਜ਼ਾਰ ਕੀਤਾ ਸੀ ਚੱਕਣ ਲੱਗੇ।
ਕੀ ਕਹਿੰਦੇ ਆ?
ਨਹੀਂ ਸੰਗਤ ਜੀ, ਇਹ ਜਿਹੜੀ ਭੈਣ ਵਾ ਨਾ, ਇਹ ਕਹਿੰਦੀ ਕਿ ਸਾਡਾ ਭਰਾ ਸਾਨੂੰ ਦੇ ਦਿਓ। ਇਹਨਾਂ ਦਾ ਕੋਈ ਫੈਮਿਲੀ ਇਸ਼ੂ ਹੈਗਾ ਵਾ।
ਤਾਂ ਹੀ ਤੁਹਾਨੂੰ ਟਿਕਣ ਨਹੀਂ ਦੇਣੀ।
ਨਹੀਂ ਭੈਣੇ, ਰੁਕ ਜਾਓ, ਹੁਣ ਉਹ ਉਹ ਆ ਰਹੇ ਆ। ਨਹੀਂ ਨਹੀਂ ਆ ਰਹੇ, ਇਹਦਾ ਸਹੁਰਾ ਪਰਿਵਾਰ ਆ ਰਿਹਾ ਵਾ ਲੈਣ।
ਸਾਡੀਆਂ ਮੱਝਾਂ ਖਰਾਬ, ਅਸੀਂ ਦੁੱਧ ਨੂੰ
ਨਹੀਂ, ਮੱਝਾਂ ਖਰਾਬ ਆ ਤੁਹਾਡੀਆਂ, ਮੱਝਾਂ ਖਰਾਬ ਆ। ਤੁਹਾਨੂੰ ਭਰਾ ਦਾ ਕੋਈ ਫਿਕਰ ਨਹੀਂ ਆ ਕਿ ਤੁਸੀਂ ਤੇ ਮਗਰੋਂ ਤੁਸੀਂ ਮਗਰੋਂ ਤੁਸੀਂ ਵੇਖ ਕੇ ਆਉਣਾ ਸੀ ਨਾ।
ਮੈਂ ਹੈਗਾ ਫਿਕਰ, ਕਿਉਂ ਨਹੀਂ ਫਿਕਰ? ਫਿਕਰ ਹੈ, ਹਰ ਵਾਰੀ ਦਾਖਲ ਕਰਾ ਕੇ ਲਿਜਾਂਦੇ ਰਹੇ, ਤਿੰਨ ਵਾਰੀ ਅਸੀਂ ਬਚਾਇਆ।
ਹਾਂ, ਮੇਰੇ ਕੋਲ ਤੇ ਕੋਈ ਵੀ ਨਹੀਂ ਹੈਗਾ।
ਇਹਦੇ ਮਕਾਨਾਂ ਦੇ ਪੈਸੇ, ਕਮਰਿਆਂ ਦੇ ਪੈਸੇ, ਅਸੀਂ ਕਮਰੇ ਪਵਾਏ ਨੇ ਇਹਨਾਂ ਨੂੰ।
ਹੁਣ ਤੇ ਭੈਣੇ ਤੂੰ ਦਸ ਮਿੰਟ ਨਹੀਂ ਖਲੋ ਰਹੀਆਂ, ਤੁਹਾਡੇ 'ਚ ਕੋਈ ਕਾਂਡ ਹੋਊਗੀ।
ਉਹਨੂੰ ਵੀਰੇ ਜਾ ਕੇ ਪੁੱਛ ਲੈ ਤੂੰ ਕੀ ਕੀ ਨਹੀਂ ਅਸੀਂ
ਕੀ ਉਹਦੇ ਕੋਲ ਪੁੱਛ ਲੈ,
ਉਹ ਭੈਣੇ, ਉਹ ਤੇ ਦਿਮਾਗੀ ਨਹੀਂ ਸਹੀ ਵਿਚਾਰਾ,
ਨਹੀਂ ਨਹੀਂ, ਪੁੱਛ ਲੈ,
ਕਿਉਂ ਦਿਮਾਗੀ ਨਹੀਂ ਸਹੀ?
ਉਹ ਤੇ ਦਿਮਾਗੀ ਨਹੀਂ ਸਹੀ।
ਸਭ ਕੁਛ ਉਹਨੂੰ ਪਤਾ, ਸਭ
ਹਾਂ,
ਸਾਰਾ ਪਤਾ
ਕੁਛ ਪਤਾ, ਸਭ ਚੀਜ਼।
ਉਹ ਤੇ ਦਿਮਾਗੀ ਨਹੀਂ ਸਹੀ।
ਆ। ਤੁਹਾਡੇ ਅੱਗੇ ਬੇਨਤੀ ਹੈ, ਅਸੀਂ ਨਹੀਂ ਉਹਨਾਂ ਦੇ ਨਾਮ।
ਹਾਂ ਭੈਣੇ, ਪਤਾ ਗੱਲ ਕੀ ਆ, ਮੈਂ ਰਿਕੁਐਸਟ ਕਰਦਾ ਤੁਹਾਡੇ ਅੱਗੇ, ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਆ।
ਸਾਡੇ ਅੱਗੇ ਵੀ ਆਪ ਵੀ ਵੀਰ ਜੀ ਹੱਥ ਨਾਲ ਕਹਿ ਪੈਰ ਅਸੀਂ ਪੈਰਾ ਅਸੀਂ ਕਹਿ ਪੈਰ ਨੂੰ ਕਿਸੇ ਨੂੰ ਹੱਥ ਨਹੀਂ ਲਾ।
ਹੂੰ ਉਹ ਨਹੀਂ ਨਹੀਂ, ਮੇਰੇ ਹੱਥ ਪੈਰੀ ਹੱਥ ਨਾ ਲਾਓ ਮੇਰੀ ਭੈਣ, ਮੇਰੇ ਪੈਰੀ ਹੱਥ ਨਾ ਲਾਓ। ਹਾਂ ਨਹੀਂ, ਹਾਂ
ਸਾਡਾ ਮਸੀਹ ਨੇ ਰੋਕਿਆ, ਪਰ ਅਸੀਂ ਤੁਹਾਡੀ ਮਸੀਹ ਮਸੀਹ ਦੇ ਨਾਤੇ ਅਸੀਂ ਅਸੀਂ ਪੈਰੀ ਹੱਥ ਲਾ, ਤੁਹਾਡੇ ਪੈਰੀ ਹੱਥ ਲਾਉਂਦੇ।
ਨਹੀਂ, ਦੱਸ ਕੀ ਮੈਂ ਇਹਦੇ 'ਚ ਕੀ ਕਰਾਂ? ਤੁਹਾਨੂੰ ਮੈਂ ਹੁਣ ਭਰਾ ਇਦਾਂ ਦੇ ਦਾਂ?
ਸਾਨੂੰ ਮਾਫ, ਸਾਨੂੰ ਵੀਰ ਜੀ ਮਾਫ ਕਰੋ,
ਤੁਸੀਂ ਭੈਣੇ ਪੰਚਾਇਤ, ਮੇਰੀ ਗੱਲ ਸੁਣੋ ਤੁਸੀਂ।
ਅਸੀਂ ਨਹੀਂ ਲੈ ਕੇ ਜਾਂਦੇ।
ਹਾਂ ਚਲੋ ਕੋਈ ਗੱਲ ਨਹੀਂ, ਆ ਦਰਵਾਜ਼ਾ ਖੋਲ ਦੇ ਯਾਰ ਇਹਨਾਂ ਨੂੰ, ਕੋਈ ਗੱਲ ਨਹੀਂ।
ਸਾਨੂੰ ਮਾ ਅਸੀਂ ਨਹੀਂ ਲੈ ਜਾਂਦੇ, ਮਾਫ ਕਰੋ। ਤੁਸੀਂ ਰੱਖੋ, ਸਾਰੀ ਉਮਰ ਲਈ ਰੱਖ ਰੱਖੋ ਤੁਸੀਂ, ਸਾਰੀ ਉਮਰ ਲਈ ਰੱਖਿਆ ਹੈ।
ਹਾਂ ਠੀਕ ਹੈ ਜੀ।
ਤੁਹਾਨੂੰ ਮਾ- ਤੁਸੀਂ ਸਾਨੂੰ ਮਾਫ ਕਰੋ, ਤੁਸੀਂ ਰੱਖੋ ਜੇ ਸਾਡੇ
ਹਾਂ ਤੁਸੀਂ ਇੱਥੇ ਭੈਣੇ, ਜੇ ਤੁਸੀਂ ਇੱਥੇ ਬਹੁਤ ਸਹੀ ਹੋ ਆ ਰਹੇ ਆ, ਤੁਸੀਂ ਫਿਰ ਗਲਤ ਹੋ ਗਏ, ਕਾਣ ਹੋ ਗਈ ਤਾਂ ਨਹੀਂ ਤੁਸੀਂ ਉਹਨਾਂ ਦੀ ਫੇਸ ਕਰ ਰਹੇ।
ਨਹੀਂ, ਅਸੀਂ ਨਹੀਂ ਉਹਨਾਂ ਨੇ।
ਅਸੀਂ ਸਹੀ ਹੋ ਕੇ ਵੀ ਆਵਾਂਗੇ।
ਹਾਂ ਕੋਈ ਗੱਲ ਨਹੀਂ, ਆ ਜਾਓ। ਆ ਸੰਗਤ ਜੀ, ਇਸ ਭਰਾ ਦੇ ਸਹੁਰਾ ਪਰਿਵਾਰ ਅੱਜ ਆ ਰਿਹਾ ਵਾ, ਠੀਕ ਹੈ ਜੀ। ਇਹ ਦਿਮਾਗੀ ਨਹੀਂ ਸਹੀ, ਠੀਕ ਹੈ ਜੀ। ਤੇ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਤੁਹਾਡੇ ਇਹਦਾ ਸਹੁਰਾ ਪਰਿਵਾਰ ਆ ਰਿਹਾ ਆ ਰਿਹਾ ਮਤਲਬ ਕਿ ਇਹਦੀ ਭਰਜਾਈ ਤੇ ਇਹਨਾਂ ਦੀ ਭਰਜਾਈ ਦਾ ਕ- ਪਿਓ ਆ ਰਿਹਾ, ਤੇ ਆਪਾਂ ਬੈਠ ਕੇ ਗੱਲ ਕਰ ਲੈਂਦੇ ਆ। ਕੋਈ ਵੀ ਮਸਲਾ ਵਾ ਬੈਠ ਕੇ ਹੱਲ ਹੋ ਜਾਂਦਾ ਵਾ। ਇਹ ਭੈਣਾਂ ਕਹਿੰਦੀਆਂ ਕਿ ਅਸੀਂ ਉਹਨੂੰ ਮਿਲਣਾ ਹੀ ਨਹੀਂ ਆ, ਅਸੀਂ ਉਹਦੇ ਕੋ ਅ- ਅਸੀਂ ਉਹਨਾਂ ਨੂੰ ਵੇਖਣਾ ਤੱਕ ਨਹੀਂ ਆ, ਠੀਕ ਹੈ ਜੀ। ਤੇ ਸਾਨੂੰ ਇਹ ਦਬਾਅ ਪਾ ਰਹੀਆਂ ਵਾ ਕਿ ਸਾਡਾ ਭਰਾ ਸਾਡੇ ਨਾਲ ਤੋਰ ਦਿਓ, ਠੀਕ ਹੈ ਜੀ।
ਇਹਨਾਂ ਦੇ ਪੈਰੀ ਲੱਗ ਜਾ,
ਉਹ ਭੈਣੇ, ਉਹ ਤੇ ਦਿਮਾਗੀ ਨਹੀਂ ਸਹੀ ਵਿਚਾਰਾ।
ਮਾਰ ਕੇ ਮੱਥਾ ਪਟਕ ਜਾ ਫਿਰ, ਮਰ ਜਾ ਪਰਾਂ।
ਹਾਂ ਵੇ
ਰੋ ਲਵਾਂਗੇ ਜਿਵੇਂ ਦੂਜੇ ਨੂੰ ਰੋ ਲਿਆ, ਉਹਨੂੰ ਰੋ ਲਿਆ ਨਾ।
ਉਹ ਤੇ ਦਿਮਾਗੀ ਨਹੀਂ ਸਹੀ ਭੈਣੇ, ਤੁਸੀਂ ਉਹਦੇ ਨਾਲ ਲੜਨ ਨਹੀਂ ਆ ਜੇ।
ਉਹਨਾਂ ਉਹਨਾਂ ਕਤਲ ਕੀਤਾ ਸੀ, ਉਹਨੂੰ ਰੋ ਲਿਆ ਸੀ, ਪਰਦਾ ਪਾਇਆ ਸੀ।
ਹਾਂ
ਹੁਣ ਪਰਦਾ ਨਹੀਂ ਪਾਵਾਂਗੇ ਅਸੀਂ, ਹੁਣ ਯਾਦ ਕਰਾਂਗੇ ਪਰਦਾ। ਹਰ ਭਰਾ ਨੂੰ ਥੋੜਾ ਕਰਵਾ।
ਕੋਈ ਗੱਲ ਨਹੀਂ, ਕਰ ਲਓ ਤੁਹਾਡੀ ਆਪਸੀ ਲੜਾਈ, ਸਾਡੀ ਕੋਈ ਲੜਾਈ ਨਹੀਂ ਆ।
ਕੁਛ ਪਿਓ ਵੀ ਸਾਡਾ, ਸਾਡੀ ਮਾਂ ਵੀ, ਸਾਡਾ ਸੱਸ ਵੀ, ਸਹੁਰਾ ਵੀ ਇਹੀ ਹੈ। ਸਾਡੇ ਸਾਰੇ ਮਰੇ ਨਾ, ਬਾਕੀ ਅਸੀਂ ਤਿੰਨ ਭਰਾ ਹੀ ਹਾਂ।
ਤੁਸੀਂ ਕਹਿਣ ਦੇ ਸਾਡੇ ਨਾਲ ਏਦਾਂ ਤੋਰ ਦੋ ਭੈਣੇ, ਇਹ ਕੋਈ ਮਸਲੇ ਦਾ ਹੱਲ ਥੋੜੀ ਹੁੰਦਾ ਵਾ। ਤਾਂ ਬੂਹਾ ਮਾਰਦੇ ਆ ਜਾ। ਸੰਗਤ ਜੀ, ਮੈਂ ਸਾਰਾ ਮੈਟਰ ਤੁਹਾਨੂੰ ਸਮਝਾਉਂਦਾ ਇਹਨਾਂ ਦਾ, ਆ ਜਾਓ। ਸਾਰਾ ਮੈਟਰ ਦੱਸਦਾ ਇਹ ਕੀ ਮੈਟਰ ਹੈ ਇਹਨਾਂ ਦਾ, ਠੀਕ ਹੈ ਜੀ। ਇਹ ਸੰਗਤ ਜੀ ਆ ਭੈਣਾਂ ਆਪਣੀ ਭਰਜਾਈ ਨਾਲ ਕਿਸੇ ਗੱਲੋਂ ਤੇ ਇਹਨਾਂ ਦੀ ਨਹੀਂ ਬਣਦੀ, ਠੀਕ ਹੈ ਜੀ। ਪਤਾ ਨਹੀਂ ਕੋਈ ਕੀ ਮੈਟਰ ਆ, ਮੈਨੂੰ ਇਸ ਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਆ। ਸਾਡਾ ਜਿਹੜਾ ਅੱਜ ਦਾ ਮੈਟਰ ਆ, ਇਹ ਸਿਰਫ ਛੋਟਾ ਜਿਹਾ ਮੈਟਰ ਸੀਗਾ, ਪਰ ਇਹਦੀਆਂ ਭੈਣਾਂ ਆ ਵੇਖੋ ਕਿੱਦਾਂ ਰੌਲਾ ਪਾ ਕੇ ਗਈਆਂ ਵਾ, ਬੁਰਾ ਭਲਾ ਬੋਲ ਕੇ ਗਈਆਂ, ਆਪਣੇ ਭਰਾ ਨੂੰ ਵੀ ਬੋਲ ਕੇ ਗਈਆਂ ਵਾ। ਤੇ ਇਹ ਕਹਿੰਦੀਆਂ ਵਾ ਕਿ ਸਾਡਾ ਭਰਾ ਸਾਡੇ ਨਾਲ ਤੋਰ ਦਿਓ, ਪਰ ਭਾਜੀ ਸੰਗਤ ਜੀ, ਮੈਂ ਜਦੋਂ ਇਸ ਭੈਣਾਂ ਦਾ ਭਰਾ ਲੈ ਕੇ ਆਇਆ ਸੀਗਾ, ਉਦੋਂ ਉਸ ਪਿੰਡ ਦੇ ਸਰਪੰਚ ਨੇ ਮਤਾ ਪਾ ਕੇ ਦਿੱਤਾ ਸੀਗਾ ਕਿ ਅਸੀਂ ਆ, ਅ, ਆਪਣਾ ਵੀਰ, ਮਤਲਬ ਕਿ ਜਿਹੜਾ ਸਾਡੇ ਪਿੰਡ ਦਾ ਵਸਨੀਕ ਆ, ਇੱਥੇ ਅਨਾਥ ਆਸ਼ਰਮ 'ਚ ਭੇਜ ਰਹੇ ਹਾਂ, ਇੱਥੇ ਇਹਦੀ ਸਾਂਭ ਸੰਭਾਲ ਕੀਤੀ ਜਾਵੇ ਤੇ ਇਹਦੀ ਦੇਖ ਰੇਖ ਕੀਤੀ ਜਾਵੇ। ਉੱਥੇ ਸਰਪੰਚ ਨੇ ਵੀ ਸਾਈਨ ਕੀਤੇ ਸੀ ਆਪਣੇ ਆਪਣੀ ਲੈਟਰ ਪੈਡ ਤੇ। ਉਸ ਤੋਂ ਬਾਅਦ ਅ, ਪਿੰਡ ਦੇ ਹੋਰ ਵੀਰਾਂ ਭਰਾਵਾਂ ਨੇ, ਮੋਹਤਬਰਾਂ ਨੇ ਆਪਣੇ ਸਾਈਨ ਕੀਤੇ ਸੀਗੇ, ਹਨਾ।
ਮੈਂਬਰ ਵੀ ਸੀ ਉੱਥੇ, ਮੈਂਬਰ ਵੀ।
ਉਹ ਮੇਰੇ ਕੋਲ ਅ, ਪਈ ਆ ਸਾਰੀ ਉਹ ਪੋਸਟ ਰਿਪੋਰਟ ਪਈ ਆ ਸਾਰੀ। ਤੇ ਅੱਜ ਇਹਨਾਂ ਨੂੰ ਮੈਂ ਇਹ ਗੱਲ ਕਹੀ ਸੀਗੀ ਕਿ ਭੈਣੇ ਤੁਸੀਂ ਆਈਆਂ ਜੇ, ਧੰਨਵਾਦ ਤੁਹਾਡਾ ਜੀ ਸਦਕੇ। ਇਹ ਕੱਲ੍ਹ ਦੀਆਂ ਆਈਆਂ ਮੇਰੇ ਕੋਲ, ਮਤਲਬ ਕਿ ਅਠਾਈ ਅਪ੍ਰੈਲ ਦੀਆਂ ਆਈਆਂ ਵਾ ਤੇ ਅੱਜ ਉਨੱਤੀ ਅਪ੍ਰੈਲ ਹੋ ਗਏ ਆ, ਰਾਤ ਇੱਥੇ ਮੇਰੇ ਕੋਲ ਰਹੀਆਂ। ਤੇ ਮੈਂ ਕਿਹਾ ਭੈਣੇ ਤੁਸੀਂ ਆਈਆਂ ਜੇ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਮੈਂ ਇਸ ਪਰਿਵਾਰ ਦਾ ਸਹੁਰਾ ਪਰਿਵਾਰ ਸੱਦਣ ਲੱਗਾ ਵਾਂ ਤਾਂ ਜੋ ਉਹ ਕੱਲ੍ਹ ਨੂੰ ਮੇਰੇ ਨੂੰ ਕੋਈ ਬਲੇਮ ਨਾ ਦੇਣ ਕਿ ਵੀਰ ਜੀ ਜਦੋਂ ਤੁਸੀਂ ਇਹ ਭਰਾ ਭੈਣਾਂ ਨੂੰ ਹੈਂਡਓਵਰ ਕੀਤਾ ਵਾ- ਕਰਨਾ ਸੀਗਾ ਤੇ ਸਾਨੂੰ ਇੱਕ ਵਾਰੀ ਦਾ ਫੋਨ ਤੇ ਲਾ ਦਿੰਦੇ, ਕਿਉਂਕਿ ਇਹਨਾਂ ਦਾ ਆਪਸ ਵਿੱਚ ਕੋਈ ਪ੍ਰੋਬਲਮ ਚੱਲਦੀ ਆ, ਪਰ ਤਲਾਕ ਨਹੀਂ ਹੋਇਆ। ਜੇ ਤਲਾਕ ਹੋਇਆ ਹੁੰਦਾ ਤਾਂ ਫਿਰ ਤੇ ਮੈਂ ਵੀ ਤਲਾਕ ਦੀ ਪੋਸਟ ਵੇਖ ਕੇ, ਇਹਨਾਂ ਦੀ ਰਿਪੋਰਟ ਵੇਖ ਕੇ ਤੇ ਇਹਨਾਂ ਨੂੰ ਭੈਣਾਂ ਨੂੰ ਸੌਂਪ ਦਿੰਦਾ। ਪਰ ਜਿੰਨੀਆਂ ਇਹ ਹੱਕਦਾਰ ਆ, ਉਨੀਆਂ ਓਨਾ ਹੀ ਅ, ਇਸ ਭੈਣ ਅ, ਵੀਰ ਦੀ ਵੀਰ ਦੀ ਵਾਈਫ ਹੱਕਦਾਰ ਆ, ਇਹਦੇ ਬੱਚੇ ਹੱਕਦਾਰ ਆ, ਹਨਾ। ਇਹ ਇੱਥੋਂ ਲੈ ਕੇ ਚੱਲ ਜਾਣ, ਉੱਥੇ ਭਰਾ ਤੋਂ ਕੁਝ ਲਿਖਾ ਲੈਣ, ਜ਼ਮੀਨ ਜਾਇਦਾਦ ਕੋਈ ਲਿਖਾ ਲੈਣ, ਤੇ ਉਹ ਵਿਚਾਰੀ ਜਿਹੜੀ ਅ, ਭਗਤਣੀ ਆ ਵਿਚਾਰੀ ਜਿਹੜੀ ਇਹਦੇ ਲੜ ਲੱਗੀ ਸੀ, ਨਿੱਕੀਆਂ ਨਿੱਕੀਆਂ ਉਹਦੀਆਂ ਤਿੰਨ ਕਿ ਚਾਰ ਧੀਆਂ, ਪੁੱਤ ਨਹੀਂ ਹੈਗਾ ਇਹਨਾਂ ਦਾ, ਠੀਕ ਹੈ ਜੀ। ਤੇ ਉਹ ਵਿਚਾਰੀਆਂ ਨਾ ਤੇ ਉਹਨਾਂ ਨੂੰ ਪਿਓ ਵਿਚਾਰਿਆਂ ਨੂੰ ਨਸੀ- ਨਸੀਬ ਹੋਣਾ, ਕਿਉਂਕਿ ਇਹ ਵੀ ਦਿਮਾਗੀ ਨਹੀਂ ਸਹੀ, ਤੇ ਜਿਹੜੀ ਮਾੜੀ ਮੋਟੀ ਕੋਈ ਜਗ੍ਹਾ ਵਾ, ਕੋਈ ਅ, ਮਾੜੀ ਮੋਟੀ ਕੋਈ ਪ੍ਰਾਪਰਟੀ ਆ, ਉਹ ਵੀ ਹੋ ਸਕਦਾ ਵਾ ਕਿ ਅ, ਅੱਜ ਕਲਯੁੱਗ ਬਹੁਤ ਵਾ, ਉਹ ਵੀ ਉਹਨਾਂ ਦੇ ਹੱਥੋਂ ਅ, ਖੋਹੀ ਜਾਵੇ। ਜੇ ਸੱਚੀਆਂ ਵਾ, ਹਨਾ। ਇਹ ਪਿੰਡ ਦਾ ਸਰਪੰਚ, ਮੈਂ ਉਹਨਾਂ ਕੱਲ੍ਹ ਗੱਲ ਕੀਤੀ ਸੀ, ਉਹ ਕਹਿੰਦੇ ਕਿ ਵੀਰ ਜੀ ਪਰਿਵਾਰ ਤੋਂ ਇੱਕ ਵਾਰੀ ਪੁੱਛ ਲਓ, ਅ, ਪਰਿਵਾਰ ਜੇ ਅਨੁ- ਅਨੁਮਤੀ ਅਨੁਮਤੀ ਦੇ ਦਿੰਦਾ ਵਾ ਤੇ ਇੱਦਾਂ ਦੇ ਨਾਲ ਭੇਜ ਦਿਓ। ਪਰ ਜਦੋਂ ਮੈਂ ਪਰਿਵਾਰ ਨੂੰ ਪੁੱਛਿਆ, ਇਹਦੀ ਵਾਈਫ ਨੂੰ ਪੁੱਛਿਆ ਵੀਰ ਦੀ ਨੂੰ, ਉਹ ਕਹਿੰਦੀ ਵੀਰ ਜੀ ਇਹਨਾਂ ਦੇ ਨਾਲ ਨਾ ਭੇਜਿਓ ਜਿੰਨਾ ਚਿਰ ਅਸੀਂ ਨਹੀਂ ਆਉਂਦੇ। ਤੇ ਮੈਂ ਇਹੋ ਗੱਲ ਕਹੀ ਕਿ ਭੈਣੇ ਤੁਸੀਂ ਇੱਥੇ ਬੈਠੋ, ਤੁਸੀਂ ਵੇਟ ਕਰੋ, ਉਹਨਾਂ ਨੇ ਅ, ਹੋਰ ਘੰਟੇ ਤੱਕ ਸਾਡੇ ਕੋਲ ਆ ਜਾਣਾ ਵਾ। ਪਰ ਇਹ ਵੇਖੋ, ਜਦੋਂ ਮੈਂ ਨਾਂ ਲਿਆ ਉਹਨਾਂ ਦਾ ਕਿ ਉਹ ਆ ਰਹੇ ਆ, ਉਸੇ ਵੇਲੇ ਅ, ਤੁਹਾਨੂੰ ਪਤਾ ਕਿੱਡਾ ਅ, ਹੁਣ ਮੈਂ ਕੀ ਬੋਲਾਂ ਕਿ ਉਸੇ ਵੇਲੇ ਫੂੰ ਫੂੰ ਕਰਦੀਆਂ ਇੱਥੋਂ ਚਲੇ ਗਈਆਂ ਵਾ, ਹਨਾ। ਤੇ ਹੁਣ ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ ਆ? ਮੈਂ ਸਿਰਫ ਇਹੋ ਕਿਹਾ ਕਿ ਪਰਿਵਾਰ ਆ ਰਿਹਾ ਵਾ, ਕੋਈ ਗੱਲਬਾਤ ਵਾ, ਬੈਠ ਕੇ ਆਪਾਂ ਮਸਲੇ ਦਾ ਹੱਲ ਕਰ ਲੈਂਦੇ ਹਾਂ। ਪਰ ਰੌਲਾ ਇਹ ਕੱਲ੍ਹ ਦੀਆਂ ਰਾ- ਆਈਆਂ, ਸਾਨੂੰ ਬਿਨਾਂ ਦੱਸੇ ਆਈਆਂ, ਤੇ ਕੱਲ੍ਹ ਵਿਆਹ ਕਰਨਾ ਸੀ ਅਸੀਂ, ਠੀਕ ਹੈ ਜੀ। ਇੱਥੇ ਆਣ ਕੇ ਬੋਲ ਬੋਲਣ ਲੱਗ ਪਿਆ, ਵੀਰ ਨੂੰ ਹੁਣੇ ਸੱਦੋ, ਵੀਰ ਨੂੰ ਹੁਣੇ ਸੱਦੋ। ਤੇ ਅਸੀਂ ਅ, ਮੇਰੇ ਵੀਰਾਂ ਨੇ ਕਿਹਾ ਕਿ ਟੀਮ ਮੈਂਬਰਾਂ ਨੇ ਕਿਹਾ ਕਿ ਭੈਣੇ ਉਹ ਵਿਆਹ ਕਰਨ ਗਿਆ ਕਿਤੇ ਤੇ ਉਹਨਾਂ ਨੇ ਹਜੇ ਆਉਣਾ ਨਹੀਂ ਆ। ਰਾਤ ਦੇ ਨੌ ਸਾਢੇ ਨੌ ਵਜੇ ਅਸੀਂ ਦਸ ਵਜੇ ਘਰੇ ਆਏ ਹਾਂ। ਉਸ ਤੋਂ ਬਾਅਦ ਅ, ਇਹ ਹੁਣੇ ਵੀ ਸਵੇਰੇ ਉੱਠਦਿਆਂ ਸਾਰ ਹੀ ਫੋ ਅ, ਕਹਿਣ ਲੱਗ ਪਈਆਂ ਸਾਡਾ ਭਰਾ ਸਾਡੇ ਨਾਲ ਘੱਲੋ, ਸਾਡਾ ਭਰਾ ਸਾਡੇ ਨਾਲ ਘੱਲੋ, ਰੌਲਾ ਰੱਪਾ ਪਾਉਣ ਲੱਗ ਪਈਆਂ। ਕੀ ਆਖਦੇ ਆ?
ਤੜਕੇ ਮਤਲਬ ਤੜਕੇ ਪੰਜਾਬ ਨਹੀਂ ਗਏ ਸੀ ਨਾ ਬੰਦੇ ਨਵਾਉਣ, ਤੇ ਫੋਨ।
ਹਾਂ।
ਲਾ ਕੇ ਸਰਪੰਚ ਨੂੰ ਤੇ ਇਹਨਾਂ ਨੂੰ ਕਹੀ ਜਾਂਦੀ ਇਹਨਾਂ ਵੇਚਤਾ ਸਰਪੰਚ ਨੇ ਤੁਹਾਨੂੰ, ਏਦਾਂ ਕਰਤਾ ਵਾ, ਤੁਸੀਂ ਖਰੀਦ ਲਿਆਏ ਜੇ, ਤੁਸੀਂ ਸਾਨੂੰ ਦਿੰਦੇ ਨਹੀਂ ਆ, ਅਸੀਂ ਭੈਣਾਂ ਵਾ, ਜੇ ਵੋ ਆ।
ਅੱਛਾ।
ਫਿਰ ਪੰਜਾਬ ਨੇ ਮੈਨੂੰ ਦੱਸਿਆ, ਫਿਰ ਮੈਂ ਬਾਹਰ ਗਿਆ ਉੱਠ ਕੇ। ਫਿਰ ਇਹਨਾਂ ਨੂੰ ਮਹਾ ਤੁਸੀਂ ਲਿਆਓ ਸਰਪੰਚ ਤੋਂ ਲਿਖਾਓ, ਲਿਆਓ ਥਾਣੇ ਲਿਖਾ ਕੇ ਲਿਆ ਕੇ ਦਿਓ।
ਹਾਂ।
ਸਵੇਰੇ ਨਾ ਇੰਨਾ ਜ਼ਿਆਦਾ ਉੱਚੀ ਉੱਚੀ ਰੌਲਾ ਪਾਉਂਦੀ ਸੀ, ਜਦੋਂ ਮੈਂ ਉੱਠ ਕੇ ਬਾਹਰ ਗਿਆ ਫਿਰ ਜਾ ਕੇ ਚੁੱਪ ਹੋਈ ਕਿ ਇਹਨਾਂ ਨੂੰ ਮਹਾ ਤੁਸੀਂ ਥਾਣੇ ਦਾ ਐਫੀਡੇਵਿਟ ਲਿਆ ਕੇ ਦਿਓ ਤੇ ਨਾਲੇ ਸਰਪੰਚ ਲੈ ਕੇ ਆਓ ਨਾਲ।
ਆਪ ਜੀ ਜੀ ਆਪ ਜੀ ਤੋਂ ਹੀ ਖਰੀਦਿਆ ਵਾ।
ਹਾਂਜੀ, ਤੇ ਇਹ ਆਂ- ਇਹ ਆਂਦੀਆਂ ਕਿ ਅਸੀਂ ਸਰਪੰਚ ਨਾਲ ਗੱਲ ਕਰਨੀ ਇਹਨਾਂ ਨਾਲ ਨਹੀਂ। ਮਹਾ ਮੈਨੂੰ ਸਾਰੇ ਜਣੇ ਨੇ ਅੰਦਰ ਆ ਕੇ ਕਿਹਾ ਵਾ ਕਿ ਬਾਹਰ ਰੌਲਾ ਪਾਉਂਦੀਆਂ, ਵੀਰ ਨੂੰ ਫੋਨ ਲਾ। ਮਹਾ ਤੁਸੀਂ ਰੌਲਾ ਕਾਹਤੋਂ ਇੱਥੇ ਆਣ ਕੇ ਪਾਉਂਦੀਆਂ, ਤੁਸੀਂ ਪਿੰਡ ਜਾ ਕੇ ਘਰੇ ਪਾਓ ਆਪਦੇ ਰੌਲਾ, ਇੱਥੇ ਨਹੀਂ ਮਹਾ ਰੌਲਾ ਪਾਉਣਾ। ਤੁਸੀਂ ਜਾਂ ਸਰਪੰਚ ਨਾਲ ਗੱਲ ਕਰੋ, ਉਹਦੀ ਫੈਮਿਲੀ ਹੈਗੀ ਇੱਥੇ, ਉਹਦੀ ਫੈਮਿਲੀ ਨਾਲ ਗੱਲ ਕਰੋ, ਤਿੰਨ ਉਹਦੀਆਂ ਕੁੜੀਆਂ ਵਾ।
ਆਹੋ, ਤੁਸੀਂ ਸਾਡੇ ਨਾਲ ਲੜਨ ਦੀ ਕੀ ਲੋੜ ਆ, ਤੁਸੀਂ ਇਹਨਾਂ ਦੇ ਨਾਲ ਗੱਲ ਕਰੋ। ਹਾਂ, ਹੁਣ ਵੀ ਸੰਗਤ ਜੀ ਸਾਡੇ ਪਿੰਡ ਦੇ ਸਰਪੰਚ ਦੇ ਕੋਲ ਜਾ ਕੇ ਕਹਿਣ ਡੀਆਂ ਸੀਗੀਆਂ ਕਿ ਇਹ ਪ- ਆਸ਼ਰਮ ਵਾਲੇ ਸਾਡਾ ਭਰਾ ਨਹੀਂ ਦੇਣ ਡਿਆ ਸਾਨੂੰ।
ਇਸ
ਮੈਂ ਕਦੋਂ ਕਿਹਾ ਕਿ ਤੁਹਾਡਾ ਭਰਾ ਮੈਂ ਤੁਹਾਨੂੰ ਦੇਣਾ ਨਹੀਂ ਆ? ਮੈਂ ਕਿਹਾ ਉਹ ਆਉਣ ਡਈ ਫੈਮਿਲੀ ਦੀ ਵਾਈਫ ਆਉਣ ਡਈ ਆ, ਕਿਉਂਕਿ ਵੀਰੋ ਉਹਦੇ ਨਾਲ ਵਿਆਹੀ ਆ, ਉਹਦੇ ਨਾਲ ਉਹਦੇ ਲੜ ਲੱਗੀ ਆ, ਉਹਨੇ ਜ਼ਿੰਦਗੀ ਨਿਭਾਉਣੀ, ਉਹਦੇ ਨਾਲ ਕੱਟਣੀ ਆ। ਇਹਨਾਂ ਨੇ ਤੇ ਦੁੱਖ ਦੇ ਸੁੱਖ ਦੇ ਵੇਲੇ ਆਉਣਾ ਵਾ, ਕਿਤੇ ਛੇ ਮਹੀਨੇ ਸਾਲ ਬਾਅਦ ਆਉਣਾ। ਉਹਨੇ ਵਿਚਾਰੀ ਨੇ ਰੋਜ਼ ਉਹਦੇ ਨਾਲ ਚੌਵੀ ਘੰਟੇ ਉਹਦੇ ਨਾਲ ਕੱਟਣੇ ਆ, ਹਰ ਡੇਲੀ ਉਹਦੇ ਨਾਲ ਰਹਿਣਾ ਵਾ, ਤੇ ਇਹ ਆ ਕਹਿੰਦੇ ਆ ਸਾਡੇ ਨਾਲ ਤੋਰ ਦਿਓ।
ਸਵੇਰੇ ਭੂਆ ਗਿੰਦਰ ਹੁਣਾਂ ਨਾਲ ਇਹਨਾਂ ਨਾਲ ਲੜ ਕੇ ਹਟੀ ਆ ਇਹ, ਤੁਸੀਂ ਮੈਨੂੰ ਦਿਖਾਓ, ਇਹਨਾਂ ਨੂੰ ਆਂਦੀ ਕਿ ਦਿਖਾਓ ਤੁਸੀਂ ਕਿਹੜੀ ਡਾਕਟਰ ਤੋਂ ਦਵਾਈ ਚੱਲੀ, ਦਿਖਾਓ ਪ੍ਰੂਫ।
ਹਾਂ ਹਾਂ
ਫਿਰ ਮੈਂ ਇਹਨੂੰ ਮਹਾ ਤੁਸੀਂ ਵੀਡੀਓ, ਤੁਹਾਨੂੰ ਵੀਡੀਓ ਚੱਲਦੀ ਆ ਨਾ, ਵੀਡੀਓ ਤੇ ਵੇਖੋ ਡਾਕਟਰਾਂ ਤੋਂ ਦਵਾਈ ਚੱਲਦੀ ਕਿ ਨਹੀਂ, ਪ੍ਰੂਫ ਮਹਾ ਤੁਹਾਨੂੰ ਕਾਹਦਾ ਦੇਣਾ ਸੀ।
ਹਾਂ, ਉਹਨੇ ਕਿਹਾ ਚਲੋ ਤੁਹਾਨੂੰ ਦਿੰਦੇ ਪ੍ਰੂਫ ਅਸੀਂ ਵੀ ਆਹ ਡਾਕਟਰ।
ਮਹਾ ਤੁਸੀਂ ਵੀਡੀਓ ਵੇਖੋ ਚੱਲਦੀਆਂ, ਵੀਡੀਓ ਵੇਖੀ ਜਾਇਆ ਕਰੋ।
ਹੂੰ।
ਇਹਨਾਂ ਨਾਲ ਲੜ ਕੇ ਹਟੀ ਇਹ, ਕੋਈ ਨਾ ਕੋਈ ਤਾਂ ਘਰ ਦੱਸੂਗਾ। ਮਹਾ ਘਰ ਦੱਸੂਗਾ ਤੁਹਾਨੂੰ ਇੱਥੇ ਕਿਹਾ ਡੀਕੋ, ਤੁਸੀਂ ਵੇਟ ਕਰੋ, ਇੱਥੇ ਤਾਂ ਸਾਰੇ ਆਉਂਦੇ ਆ, ਜਦੋਂ ਇੱਥੇ ਗੱਲ ਕਰ ਲਿਓ, ਤੁਸੀਂ ਘਰੇ ਕਾਹਤੋਂ ਜਾਣਾ ਵਾ?
ਆਹੋ,
ਅਸੀਂ ਨਹੀਂ। ਮਹਾ ਵੀਰ ਗਿਆ, ਵੀਰ ਨੇ ਨਹੀਂ ਘਰੇ ਮਿਲਣਾ ਨਾ, ਤੁਸੀਂ ਘਰੇ ਜਾ, ਇੱਥੇ ਮਿਲੂਗਾ ਵੀਰ।
ਆ ਫੋਨ ਫੋਨ ਗੱਲ ਕਰੋ। ਹੂੰ।
ਤੇ ਉਹਨਾਂ ਨੂੰ ਆਂਦੀਆਂ ਵੀ ਬਾਹਰ ਬਾਅਦ ਚੋਂ ਕਿ ਇਹ ਪ੍ਰੂਫ ਦਿਓ ਦਵਾਈ ਕਿੱਥੋਂ ਚੱਲਦੀ ਆ, ਅਸੀਂ ਡਾਕਟਰ ਵੇਖਣਾ ਵਾ ਕਿਹੜਾ ਵਾ। ਮਹਾ ਮਾਤਾ
ਨਹੀਂ, ਡਾਕਟਰ ਵੇਖਣਾ ਕਿਹੜਾ ਵਾ, ਪ੍ਰੂਫ ਦੋ ਕਿਹੜੀ ਦਵਾਈ ਚੱਲਦੀ ਆ। ਵੀ ਚਲੋ ਮੈਂ ਮੰਨਦਾ, ਚਲੋ ਤੁਸੀਂ ਪੁੱਛ ਲਿਓ ਸੰਗਤ ਜੀ, ਸਾਡਾ ਅ, ਝਬਾਲ ਤੋਂ ਡਾਕਟਰ ਆ, ਅ, ਮਾਤਾ ਪ੍ਰੀਤਮ ਕੌਰ ਮੈਮੋਰੀਅਲ ਹਸਪੀਟਲ ਆ ਝਬਾਲ, ਮੈਂਟਲ ਹਸਪੀਟਲ, ਉੱਥੇ ਜਾ ਕੇ ਤੁਸੀਂ ਪਤਾ ਕਰ ਸਕਦੇ ਵੀ ਸਾਡੇ ਕਿਹੜੇ ਕਿਹੜੇ ਪੇਸ਼ੈਂਟ ਦੀ ਦਵਾਈ ਚੱਲਦੀ ਆ।
ਆਹੋ ਮੈਂਟਲ ਹਸਪੀਟਲ। ਮੈਂ ਕਿਹਾ ਮਹਾ ਤੁਸੀਂ ਵੀਡੀਓ ਵੇਖੋ।
ਠੀਕ ਹੈ ਜੀ। ਬਾਕੀ ਸਾਡੇ ਤੋਂ ਸਲਿੱਪਸ ਦੇਖ ਸਕਦੇ ਜੇ। ਬਾਕੀ ਇਹ ਗੱਲ ਇਹ ਤਾਂ ਇੱਦਾਂ ਦਾਅਵੇ ਨਾਲ ਕਹਿ ਰਹੀ ਹਾਂ ਕਿ ਜਿਵੇਂ ਸਾਨੂੰ ਇਹਨਾਂ ਫੀਸ ਦਿੱਤੀ ਹੁੰਦੀ ਆ ਮੰਥਲੀ ਵੀ ਇੰਨੇ ਦਸ ਹਜ਼ਾਰ ਰੁਪਈਆ ਤੁਹਾਨੂੰ ਪੰਦਰਾਂ ਹਜ਼ਾਰ ਦਿੰਦੇ ਆ, ਉਹ ਸੰਗਤ ਸਪੋਰਟ ਕਰਦੀ ਆ। ਪਰ ਸੰਗਤ ਜੀ ਮੈਂ ਇਹ ਨਹੀਂ ਕਹਿੰਦਾ, ਚਲੋ ਜੇ ਨਹੀਂ ਫੀਸ ਦਿੱਤੀ ਸਾਡਾ ਫਿਰ ਵੀ ਫਰਜ਼ ਬਣਦਾ ਵੀ ਅਸੀਂ ਪੂਰੀ ਕੇਅਰ ਕਰੀਏ, ਠੀਕ ਹੈ ਜੀ। ਪਰ ਮਤਲਬ ਕਿ ਸਾਨੂੰ ਸਹਿਯੋਗ ਦੇਣ ਦੀ ਬਜਾਏ ਉੱਤੋਂ ਨੱਪੀ ਜਾਣਾ। ਜਿੱਦਣ ਸਾਡਾ ਐਕਸੀਡੈਂਟ ਹੋਇਆ ਵਾ, ਕੋਈ ਕਿਸੇ ਨੇ ਹਵਾਈ ਸੋਈ ਨਹੀਂ ਲਈ। ਉਸ ਤੋਂ ਬਾਅਦ ਇੱਕ ਦਿਨ ਇਹ ਵੀਰ ਇੱਥੋਂ ਰਾਤ ਨੂੰ ਇੱਕ ਵਜੇ ਭੱਜ ਗਿਆ, ਕਿਤੇ ਦਰਵਾਜ਼ਾ ਖੁੱਲ੍ਹਾ ਰਹਿ ਗਿਆ, ਭੱਜ ਗਿਆ ਅਤੇ ਰਾਤ ਨੂੰ ਅਸੀਂ ਘੰਟਾ ਡੇਢ ਘੰਟਾ ਲਾ ਕੇ ਉਹਨੂੰ ਲੱਭਿਆ। ਅਗਲੇ ਦਿਨ ਇਹਦੀ ਭੈਣ ਨੂੰ ਦਾ ਫੋਨ ਆਇਆ, ਮੈਂ ਕਿਹਾ ਭੈਣੇ ਤੁਹਾਡਾ ਵੀਰ ਨਾ ਰਾਤ ਇਸ ਆਸ਼ਰਮ 'ਚੋਂ ਚਲੇ ਗਿਆ ਅਤੇ ਮੈਂ ਘੰਟਾ ਡੇਢ ਘੰਟਾ ਲਾ ਕੇ ਉਹਨੂੰ ਲੱਭਾ।
ਵੀਡੀਓ ਕਿੱਥੇ ਫੋਨ
ਅਤੇ ਕਹਿੰਦੀ ਵੀ ਜੇ ਉਹ ਗਵਾਚ ਜਾਂਦਾ ਅਸੀਂ ਤੁਹਾਡੇ 'ਚੋਂ ਕੱਢਣਾ ਸੀ, ਐਂ ਕਰਨਾ ਸੀ, ਜਿਉਂ ਕਰਨਾ ਸੀਗਾ, ਇੱਦਾਂ ਬੋਲਦੀ ਸੀ ਉਹ। ਵੇਖੋ ਇਹਨਾਂ ਦੀ ਲੈਂਗੁਏਜ ਵੇਖੋ ਕਿੱਦਾਂ ਦੀ ਆ, ਨਾਲੇ ਸੇਵਾ ਕਰਵਾਉਣ ਡਈਆਂ ਅਤੇ ਨਾਲੇ ਉੱਤੋਂ ਰੋਅਬ ਮਾਰਨ ਡਈਆਂ ਵਾ।
ਮੈਂ ਅੱਜ ਵੀ ਕਿਹਾ ਸੀ, ਅੱਜ ਵੀ ਗਏ ਮਹਾ ਜਿੱਦਣ ਲੈ ਕੇ ਆਂਦਾ ਤੇ ਉਦਣ ਕਿਹੜਾ ਤੁਸੀਂ ਸਾਂਭਦੇ, ਉਦਣ ਤੇ ਅਸੀਂ ਰੋਡ ਤੋਂ ਆਇਆ ਜਿਹੜੀ ਹਾਲ ਸੀਗੇ, ਮਹਾ ਕੱਪੜੇ ਬਦਲ ਕੇ ਲਿਆਂਦਾ ਸੀ ਜਿਹੜੇ ਹਾਲ ਸੀ।
ਆਹੋ। ਬਾਕੀ ਸੰਗਤ ਜੀ ਇਹ ਭੈਣਾਂ ਕਹਿ ਰਹੀਆਂ ਵਾ ਕਿ ਅਸੀਂ ਇਹਦੀ ਦੇਖ ਰੇਖ ਕਰਦੇ ਹਾਂ, ਇਹ ਅਸੀਂ ਇਹਨੂੰ ਸੰਭਾਲਦੀਆਂ ਸੀਗੀਆਂ। ਉਹ ਵੀਡੀਓ ਤੁਹਾਨੂੰ ਮੈਂ ਥੱਲੇ ਮੈਂਸ਼ਨ ਕਰ ਦੂੰਗਾ। ਪਿੰਡ ਦੀ ਪੰਚਾਇਤ, ਪਿੰਡ ਦੇ ਉਹ ਨੌਜਵਾਨ ਵੀਰ ਉਹ ਸਾਰੇ ਅ, ਉੱਥੇ ਗਵਾਹ ਵਾ ਕਿ ਕਿਹੜੇ ਹਾਲਾਤਾਂ 'ਚ ਇਸ ਵੀਰ ਨੂੰ ਅਸੀਂ ਲੈ ਕੇ ਆਂਦਾ ਸੀਗਾ।
ਪਾਣੀ ਵੀਡੀਓ ਥੱਲੇ ਲਾਇਓ।
ਐਦਾਂ ਲੱਗਦਾ ਸੀ ਜਿਵੇਂ ਛੇ ਮਹੀਨੇ ਹੋ ਗਏ ਨਹਾਤਾ ਹੀ ਨਹੀਂ, ਇੰਨੀ ਉਹ ਦਿੱਕਤ ਦੇ ਵਿੱਚ ਸੀਗਾ। ਆ ਹੁਣ ਚਲੋ ਇਹਦੀ ਅ, ਪੇਕਾ ਪਰਿਵਾਰ ਆ, ਅ, ਸਾਰਾ ਪਰਿਵਾਰ ਆਊਗਾ, ਵੀਰ ਦਾ ਵਾਈਫ ਆਉਣ ਆ ਰਹੀ ਆ ਤੇ ਆਪਾਂ ਉਹਨਾਂ ਦੀ ਵੀ ਅ, ਲੈਂਦੇ ਉਹਨਾਂ ਦੇ ਵੀ ਅ, ਲੈਂਦੇ ਆ ਵੀ ਕੀ ਆਂਦੇ ਆ, ਉਹਨਾਂ ਦੇ ਵਿਚਾਰ ਲਵਾਂਗੇ, ਪੁੱਛਾਂਗੇ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।